ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ Pali Khojewal ਤੋਂ, ਤੇ ਭਾਜੀ ਨਾਲ ਅੱਜ ਆਪਾਂ ਦਿਲ ਦੀਆਂ ਥੋੜ੍ਹੀਆਂ ਗੱਲਾਂ ਕਰੂੰਗੇ। ਭਾਜੀ ਮਿਲਿਆ ਹੈਗਾ ਆਪਾਂ ਨੂੰ ਰਾਹ 'ਚ ਅਚਾਨਕ ਹੀ, ਆਪਾਂ ਇੱਦਾਂ ਬੈਠੇ ਬੈਠੇ ਹੁਣ ਲੱਗੇ ਗੱਲਾਂ ਕਰਨ। ਹੋਰ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਭਰਾਵਾਂ ਨੂੰ, ਜਿੰਨੇ ਵੀ ਖੇਡ ਪ੍ਰੇਮੀ ਆ।
ਹਾਂ, ਹੋਰ ਭਾਜੀ ਕਿੱਦਾਂ ਕਿੱਦਾਂ ਚੱਲ ਰਹੀ ਜ਼ਿੰਦਗੀ?
ਵਧੀਆ, ਠੀਕ ਆ, ਚੱਲਦੀ ਆ।
ਕੀ ਕਰ ਰਹੇ ਅੱਜ ਕੱਲ੍ਹ?
ਅੱਜ ਕੱਲ ਮਕੈਨਿਕ ਦਾ ਕੰਮ ਕਰਦੇ ਆ।
ਹਾਂ, ਇਹ ਮਕੈਨਿਕ ਬਣ ਗਿਆ।
ਹੋਰ।
ਸਹੀ ਆ, ਸਹੀ ਆ ਭਾਜੀ। ਤੇ ਆਪਾਂ ਭਾਜੀ ਕੁਛ ਗੱਲਾਂ ਕਰਨੀਆਂ ਕਬੱਡੀ ਬਾਰੇ, ਆਪਣੀ ਜਿਹੜੀ ਤੁਹਾਡੀ ਕਬੱਡੀ ਦੀ ਲਾਈਫ ਆ ਪਿੱਛੇ ਲੰਘੀ ਆ, ਉਹਦੇ ਆਧਾਰ ਤੇ ਆਪਾਂ ਗੱਲਾਂ ਕਰਨੀਆਂ ਵਾ।
ਮਕੈਨਿਕ ਦਾ ਨਾਲ। ਠੀਕ ਆ।
ਕਿੱਦਾਂ ਆਪਾਂ ਸ਼ੁਰੂਆਤ ਕੀਤੀ ਆ ਕਬੱਡੀ ਦੀ, ਕਿੱਥੋਂ ਭਾਈ ਸ਼ੁਰੂਆਤ ਕੀਤੀ ਸੀਗੀ?
ਹੂੰ ਹੂੰ। ਆਪਾਂ ਸ਼ੁਰੂਆਤ ਕੀਤੀ ਆ ਪਿੰਡੋਂ ਹੀ, ਫਿਰ ਨਾਲ ਆਪਣੇ ਖੈਰੀ ਹੁੰਦੇ ਸੀ ਟੂਰਨਾਮੈਂਟ, ਉੱਥੇ ਦੇਖ ਕੇ ਉਧਰੋਂ ਸ਼ੁਰੂਆਤ ਹੋਈ ਆ ਖੈਰਿਆਂ ਤੋਂ।
ਕਿੰਨੇ ਕਿੱਲੋ ਸੀ ਭਾਜੀ ਉਦੋਂ, ਕਿੰਨੇ ਵੇਟ ਕਿੰਨਾ ਸੀਗਾ?
ਉਦੋਂ ਅਸੀਂ ਖੇਡੇ ਸੀਗੇ ਪਹਿਲੀ ਵਾਰੀ ਅਸੀਂ 40 ਕਿਲੋ।
ਸਹੀ ਆ, ਸਹੀ ਆ ਭਾਜੀ।
40 ਕਿਲੋ ਤੋਂ ਸ਼ੁਰੂਆਤ ਹੋਈ ਸੀ ਸਾਡੀ।
ਅੱਛਾ, ਪਿੰਡ ਨਾਲ ਉਦੋਂ ਬੰਦੇ ਕਿਹੜੇ ਹੁੰਦੇ ਸੀ ਭਾਜੀ, ਮੁੰਡੇ ਕਿਹੜੇ ਨਾਲ?
ਉਦੋਂ ਮੇਰੇ ਪਿੰਡ ਦਾ ਮੁੰਡਾ ਸਾਬੀ ਹੁੰਦਾ ਸੀ ਸਾਡੇ ਨਾਲ ਖੇਡਦਾ, ਜਿੱਦਾਂ ਬਹੁਤ ਵਧੀਆ ਸੀਗਾ ਉਹ।
ਹਾਂਜੀ, ਸਾਬੀ ਰੇਡਾ ਸੀ ਕਿ ਜੱਫਾ?
ਨਹੀਂ, ਉਹ ਜਾਫੀ ਸੀਗਾ।
ਜਾਫੀ ਸੀਗਾ।
ਹੂੰ।
ਤੇ ਹੋਰ ਕਿਹੜੇ ਸੀ ਬੰਦੇ ਨਾਲ ਪਿੰਡ ਦੇ?
ਹੋਰ ਮੇਰਾ ਭਰਾ ਹੁੰਦਾ ਸੀਗਾ।
ਉਹ ਰੇਡਾ ਹੀ ਭਾਜੀ, ਨਿੱਕਾ ਭਾਜੀ ਰੇਡਾ ਪਾਉਂਦਾ ਸੀ ਨਾਲ, ਤੁਸੀਂ ਦੋਵੇਂ ਰੇਡਾ ਪਾਉਂਦੇ ਰਹੇ ਭਾਜੀ?
ਉਹ ਰੇਡਾ ਪਾਉਂਦਾ ਸੀ, ਹਾਂਜੀ। ਦੋਨੇ ਰੇਡਾ ਪਾਉਂਦੇ ਸੀ, ਉਹ ਇਕੱਲਾ ਹੀ ਜਾਫੀ ਹੁੰਦਾ ਸੀ ਸਾਡਾ।
ਅੱਛਾ ਜੀ।
ਹਾਂ, ਜਿੱਦਾਂ 40 ਤੋਂ ਸ਼ੁਰੂ ਕੀਤਾ ਸੀਗਾ ਅਸੀਂ, ਜਾ ਕੇ ਅਸੀਂ 50 ਤੇ ਪਹਿਲਾਂ ਅਸੀਂ ਹਰੇ ਹੋਏ ਮੈਚ ਬਹੁਤ, ਫਿਰ 50 ਕਿਲੋ ਜਾ ਕੇ ਮਾੜਾ ਜਿਹਾ ਸੈੱਟ ਹੋਇਆ, ਫਿਰ 50 ਕਿਲੋ ਤੋਂ ਮੈਚ ਜਿੱਤਣੇ ਸ਼ੁਰੂ ਹੋਏ।
ਹਾਂ, ਠੀਕ ਆ, ਠੀਕ ਆ।
ਫਿਰ ਅਸੀਂ 50 ਕਿਲੋ ਵਾਹਵਾ ਖੇਡਦੇ ਰਹੇ।
ਪਿੰਡ ਪੱਧਰ ਹੀ?
ਹਾਂ, ਪਿੰਡ ਪੱਧਰ। ਫਿਰ ਕਲੱਬਾਂ ਆਣੀਆਂ, ਕਲੱਬਾਂ ਵੀ ਖੇਡਦੇ ਰਹੇ।
ਸਹੀ ਆ। ਉੱਥੇ ਵੀ ਆਪਾਂ ਜਾਂਦੇ ਭਾਜੀ ਹੌਲੀ ਹੌਲੀ। ਫੇਰ ਜਿੱਦਾਂ 50 ਤੋਂ ਗਾਂਹ ਫੇਰ 60 'ਚ ਗਏ ਆ ਨਾ, 62 'ਚ ਗਏ ਹੋਣੇ ਆ।
60 'ਚ ਗਏ ਆ, ਫਿਰ ਆ 62 'ਚ ਗਏ, 65 'ਚ ਗਏ ਆ, ਹਨਾ।
ਹਾਂ, 65 ਤੱਕ ਪਿੰਡ ਪੱਧਰ ਹੀ ਰਹੇ ਉਦੋਂ ਤੱਕ।
ਫਿਰ 65 'ਚ ਪਿੰਡ ਕਲੱਬਾਂ ਵੀ ਖੇਡਦੇ ਰਹੇ, ਪਿੰਡ ਬਾਹਰ ਵੀ ਲਾਉਂਦੇ ਰਹੇ।
65 ਦੇ ਵਿੱਚ ਉਦੋਂ ਕਿਹੜੇ ਕਿਹੜੇ ਬੰਦੇ ਹੁੰਦੇ ਸੀ ਭਾਜੀ ਨਾਲ?
ਹੂੰ। ਉਦੋਂ ਸਾਡੇ ਨਾਲ ਜਿੱਦਾਂ ਇਹ ਮੁੰਡੇ ਮੰਗਾ ਹੁੰਦਾ ਸੀਗਾ, ਗੜੀ ਬਖਸ਼ ਤੋਂ।
ਮੰਗਾ ਗੜੀ ਬਖਸ਼।
ਇੱਕ ਮੁੰਡਾ ਮੇਰੇ ਪਿੰਡ ਦਾ ਰਿੰਕੂ ਹੁੰਦਾ ਸੀਗਾ।
ਹਾਂਜੀ।
ਇੱਕ ਮੇਰਾ ਭਰਾ ਹੀ ਨਿੱਕਾ ਹੁੰਦਾ ਸੀਗਾ ਜਿੱਦਾਂ।
ਹਾਂਜੀ।
ਇੱਕ ਮੁੰਡਾ ਇਕਬਾਲ ਆ ਕੈਨੇਡਾ, ਢਿੱਲੂ ਢਿੱਲੂ ਕਹਿੰਦੇ ਹੁੰਦੇ ਸੀ ਉਹਨੂੰ।
ਅੱਛਾ ਜੀ। ਹਾਂਜੀ ਹਾਂਜੀ।
ਉਹ ਵੀ ਬਹੁਤ ਵਧੀਆ ਜਾਫੀ ਹੁੰਦਾ ਸਾਡਾ।
ਅੱਛਾ ਜੀ।
ਹਾਂਜੀ।
65 ਦੇ ਵਿੱਚ ਭਾਜੀ ਉਦੋਂ ਆਪਣੇ ਇਲਾਕੇ ਦੀਆਂ ਕਿਹੜੀਆਂ ਟੀਮਾਂ ਹੁੰਦੀਆਂ ਸੀ ਤੁਹਾਡੇ ਟਾਈਮ 'ਚ?
ਸਾਡੇ ਟਾਈਮ 'ਚ ਬਿਹਾਰੀਪੁਰ ਵਧੀਆ ਹੁੰਦੀ ਸੀ, ਖੀਰਾਂ ਵਾਲੀ ਵਧੀਆ ਹੁੰਦੀ ਸੀਗੀ, ਹਨਾ।
ਹਾਂਜੀ। ਹਾਂਜੀ। ਹਾਂ।
ਲੱਲੀਆਂ ਦੀ ਟੀਮ ਵਧੀਆ ਹੁੰਦੀ ਸੀਗੀ।
ਅੱਛਾ ਜੀ, Player ਕਿਹੜੇ ਕਿਹੜੇ ਵਧੀਆ ਹੁੰਦੇ ਸੀ ਉਦੋਂ, ਪਤਾ ਕੁਛ?
ਉਦੋਂ
ਜਿੱਦਾਂ Player ਚੇਤੇ ਆ ਵੀ ਕਿਹੜੇ ਕਿਹੜੇ ਟੌਪ ਤੇ ਹੁੰਦੇ ਸੀ ਉਦੋਂ?
ਸਿੱਪੀ ਹੋਣੀ ਹੁੰਦੇ ਸੀਗੇ, ਗੋਲੀ ਹੋਣੀ ਹੁੰਦੇ ਸੀਗੇ, ਚੰਨੇ ਹੋਣੀ ਹੁੰਦੇ ਖੇਡਦੇ ਰਹੇ ਖੀਰਾਂ ਵਾਲੇ ਦੇ।
ਖੀਰਾਂ ਵਾਲ। ਹਾਂਜੀ।
ਠੀਕ ਆ ਜੀ। ਇੱਧਰ ਬਿਹਾਰੀਪੁਰੀਆ ਮੁੰਡਾ ਸਾਬੀ ਹੁੰਦਾ ਸੀਗਾ, ਸਾਬੀ ਦੇ ਪੇਂਡੂ ਹੁੰਦੇ ਸੀਗੇ।
ਹਾਂਜੀ। ਦੀਪਾ ਹੋ ਗਿਆ ਤੇ ਆਪਣੇ ਹੋਰ ਕਾਲਾ।
ਦੀਪਾ ਹੋ ਗਿਆ, ਹਨਾ। ਫੇਰ ਕਾਲਾ ਹੋ ਗਿਆ, ਹਾਂ।
ਕਾਲਾ, ਹਾਂ।
ਫਿਰ ਇਹਦੇ ਜੰਜੂਏ ਹੋਣੀ ਹੁੰਦੇ ਸੀਗੇ, ਜੰਜੂਏ ਦੇ ਪਿੰਡ ਦੀ ਟੀਮ ਵਧੀਆ ਹੁੰਦੀ ਸੀ, ਨੱਥੂ ਚਾਹਲ ਦੀ।
65 ਦੀ।
65 ਦੀ ਇਹਨਾਂ ਦੀ ਵਧੀਆ ਸੀਗੀ।
ਇਹਦੇ ਨਾਲ ਬੰਦੇ ਕਿਹੜੇ ਹੁੰਦੇ ਸੀ ਜੰਜੂ ਨਾ?
ਜੰਜੂਏ ਦੇ ਨਾਲ ਵੀ ਮੁੰਡੇ ਨਵੇਂ ਹੁੰਦੇ ਸੀਗੇ ਇਹਦੇ ਯਾਰ। ਉਹ ਜਿੱਦਾਂ ਖੈੜੇ ਖੈੜੇ ਦੋਨਾਂ ਦੀ ਟੀਮ ਵਧੀਆ ਹੁੰਦੀ ਸੀਗੀ।
ਹੋਰ ਆਪਣੇ ਇਧਰੋਂ ਹੋ ਗਿਆ ਪੱਡੇ ਵੇੜ ਜਾਂ ਖੈੜੇ ਤੋਂ ਨੇ ਭਲਵਾਨ ਹੋਣੀ, ਸ਼ਨੀਸ਼ ਭਾਜੀ ਹੈ ਨਾ?
ਭਲਵਾਨ ਹੋਣੀ, ਹਾਂਜੀ, ਸਤੀਸ਼ ਹੋਣੀ, ਹਾਂਜੀ, ਸ਼ਨੀਸ਼ ਹੋਣੀ, ਉਹ ਸਾਰੇ ਹੁੰਦੇ ਸੀ।
ਸ਼ਨੀਸ਼, ਪ੍ਰੇਮੀ ਬੁੱਟਰਾਂ ਵਾਲਾ ਹੋ ਗਿਆ।
ਪ੍ਰੇਮੀ ਬੁਟਰਾਂ ਵਾਲਾ ਵੀ ਉਧਰੋਂ ਖੇਡਦਾ ਰਿਹਾ, ਹਾਂਜੀ।
ਹਾਂ,
ਢੰਡਿਆਂ ਦੀ ਟੀਮ ਬਹੁਤ ਜ਼ਿਆਦਾ ਵਧੀਆ ਖੇਡੀ ਆ।
ਉਸ ਸਮੇਂ ਵੀ।
ਹਾਂ, ਬਹੁਤ ਜ਼ਿਆਦਾ ਵਧੀਆ ਖੇਡੀ।
ਅੱਛਾ ਜੀ।
ਢੰਡਿਆਂ ਦੀ ਤਾਂ ਰੁੜਕੀ ਟੀਮ ਵੀ ਬੜੀ ਤਕੜੀ ਖੇਡੀ ਆ।
ਨਹੀਂ ਨਹੀਂ, ਢੰਡਿਆਂ ਦੀ ਭਾਜੀ ਟੀਮ ਤਾਂ ਸਿਰਾ ਹੀ ਹੈਗੀ ਹੈ ਨਾ।
ਉਹਨੇ ਬਹੁਤ ਜ਼ਿਆਦਾ ਸਿਰਾ।
ਬਿੰਦਾ, ਬਿੰਦਾ ਝੰਮਾ।
ਬਹੁਤ ਸਿਰਾ।
ਹਾਂ।
ਉਹਨਾਂ ਤੋਂ ਬਾਅਦ ਫਿਰ ਇਹ ਦੂਜੇ ਵੀ ਆ, ਰੁੜਕੀ ਦੀ ਟੀਮ ਵੀ ਬਹੁਤ ਵਧੀਆ ਖੇਡੀ ਆ, ਗੋਗੋ ਹੁਣੀ ਹੋ ਗਏ।
ਹਾਂਜੀ ਹਾਂਜੀ।
ਇਹਨਾਂ ਨਾਲ ਵੀ ਸਾਡੇ ਸੋਹਣ ਹੋਣਾ ਨਾਲ ਵੀ ਮੈਚ ਲੱਗੇ।
ਆਹੋ, ਇਹਨਾਂ ਦੀ ਵੀ ਟੀਮ ਵਧੀਆ ਸੀ।
ਹਾਂ, ਇਹਨਾਂ ਦੀ ਟੀਮ ਵੀ ਬਹੁਤ ਵਧੀਆ ਹੁੰਦੀ ਸੀ।
ਉਧਰੋਂ ਮਲਵਈਆਂ ਦੀ ਭਾਜੀ ਕੋਈ ਟੀਮ ਹੋਵੇ ਉਧਰੋਂ ਵਧੀਆ, ਕੋਈ Player ਚੇਤੇ ਹੋਣ ਤੁਹਾਨੂੰ ਉਸ ਸਮੇਂ 65 ਕਿਲੋ 'ਚ?
ਉਦੋਂ ਉਧਰੋਂ ਦੂਜੇ ਰੇਸ਼ਮ ਹੁਣੀ ਆਉਂਦੇ ਹੁੰਦੇ ਸੀਗੇ।
ਰੇਸ਼ਮ ਇੰਦਗੜੀਆ?
ਇੰਦਗੜੀਏ।
ਅੱਛਾ ਜੀ।
ਇਹ ਵੀ ਆਉਂਦੇ ਰਹੇ, ਸ਼ਾਂਤੀ ਹੁਣੀ, ਇਹ ਇਕੱਠੇ ਰਲ ਮਿਲ ਕੇ ਆਉਂਦੇ ਰਹੇ ਸਾਰੇ।
65 ਕਿਲੋ 'ਚ?
65 ਚ, ਹਾਂ।
ਇਹ ਕਲੱਬਾਂ ਦੀ ਗੱਲ ਕਰ ਰਹੇ ਹਾਂ ਆਪਾਂ, ਹਨਾ?
ਇਹ ਕਲੱਬਾਂ ਦੀ।
ਅੱਛਾ ਜੀ।
ਹਾਂ।
ਸਹੀ ਹੈ, ਸਹੀ ਹੈ ਭਾਜੀ।
ਨਹੀਂ, ਪਿੰਡ ਵਾਰ ਦੇ ਵਿੱਚ ਵੀ ਇਹ ਖੇਡਦੇ ਰਹੇ ਆ, ਰੁੜਕੀ ਦੀ ਟੀਮ ਵੀ ਖੇਡਦੀ ਹੈ, ਢੰਡਿਆ ਦੀ ਟੀਮ ਵੀ ਖੇਡਦੀ ਹੈ।
65 'ਚ ਉਦੋਂ ਭਾਜੀ ਕਿੱਦਾਂ ਮੈਚ ਮੂਚ ਤੁਸੀਂ ਲਗਾਤਾਰ ਹੀ ਜਿੱਤਦੇ ਸੀ ਉਦੋਂ?
ਅਸੀਂ ਜੇ ਹਾਰਦੇ ਹੁੰਦੇ ਸੀ, ਢੰਡਿਆਂ ਤੋਂ ਹਰੀਦਾ ਹੁੰਦਾ ਸੀਗਾ।
ਹਾਂਜੀ।
ਕਈ ਜਿੱਤ ਜਾਈਦਾ ਹੁੰਦਾ ਸੀ, ਰੁੜਕੀ ਤੋਂ ਵੀ ਜਿੱਤ ਜਾਈਦਾ ਹੁੰਦਾ ਸੀ, ਹਾਰ ਵੀ ਜਾਈਦਾ ਸੀ। ਸਾਡੇ ਮੈਚ ਇਹਨਾਂ ਨਾਲ ਵਧੀਆ ਲੱਗਦੇ ਰਹੇ।
ਤੁਹਾਡੇ ਉਦੋਂ 65 ਦੀ ਟੀਮ 'ਚ ਬੰਦੇ ਕਿਹੜੇ ਕਿਹੜੇ ਸੀ?
ਮੇਰੇ ਪਿੰਡ ਦੇ ਵੱਲੋਂ ਹੁੰਦੇ ਸੀਗੇ, ਜਿੱਦਾਂ ਮੈਂ ਹੁੰਦਾ ਸੀਗਾ, ਨਿੱਕਾ ਹੁੰਦਾ ਸੀ, ਮਾਨਕ ਹੁੰਦਾ ਸੀ।
ਹਾਂਜੀ।
ਕਲੱਬਾਂ 'ਚ ਖੇਡਦੇ ਰਹੇ ਸਾਡੀ ਵੱਲੋਂ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਆਪਣੇ ਇੱਕ ਮੁੰਡਾ ਖੇਡਦਾ ਹੁੰਦਾ ਸੀ ਮਾਧੋਪੁਰੀਆ, ਸੋਨੂ।
ਸੋਨੂ, ਆਹੋ ਆਹੋ, ਵਧੀਆ ਸੀ ਰੇਡਰ।
ਉਹ ਖੇਡਦਾ ਰਿਹਾ, ਹਾਂਜੀ।
ਹਾਂ, ਵਧੀਆ ਸੀ ਮੁੰਡਾ।
ਤੇ ਉਹ ਵਧੀਆ ਹੁੰਦਾ ਸੀ, ਹਾਂ। ਬਿੱਟੂ ਭਾਜੀ ਖੇਡਦਾ ਰਿਹਾ, ਬਿੱਟੂ ਭਾਜੀ ਨੇ ਵੀ ਸਾਨੂੰ ਮੈਚ ਜਿਤਾਇਆ।
ਉਹ ਆਪਣੇ ਬਿੱਟੂ ਭਾਈ 65 ਵੀ ਲਾਉਂਦਾ ਰਿਹਾ ਨਾਲ?
ਹਾਂ, 65 ਲਾਉਂਦਾ ਰਿਹਾ। ਸ਼ੋਲੀ ਨੇ ਬਹੁਤ ਮੈਚ ਜਿਤਾਇਆ ਚੁੰਮਿਆਰ ਵਾਲੇ ਨੇ ਸਾਨੂੰ। ਉਹ ਵੀ ਬਹੁਤ ਵਧੀਆ ਖੇਡਿਆ ਸ਼ੋਲੀ ਤਾਂ, ਬਹੁਤ ਜ਼ਿਆਦਾ।
ਹਾਂ ਹਾਂ ਹਾਂ। ਨਹੀਂ, ਇਹ ਤਾਂ ਸਿਰਾ ਹੀ ਬੰਦੇ ਸੀ ਭਾਜੀ ਸਾਰੇ।
ਬਹੁਤ ਵਧੀਆ, ਸ਼ੋਲੀ ਨੇ ਬਹੁਤ ਸੋਹਣਾ ਖੇਡਿਆ ਯਾਰ।
ਹਾਂ, ਉਦੋਂ ਭਾਜੀ ਤੁਹਾਨੂੰ ਯਾਦਗਾਰੀ ਤੁਹਾਡਾ ਕੋਈ ਮੈਚ ਚੇਤੇ ਹੋਵੇ 65 ਦੇ ਵਿੱਚ, ਜਿੱਦਾਂ ਵੀ ਵਧੀਆ ਕਿਤੇ ਤੁਸੀਂ ਬੈਸਟ ਨਿਕਲੇ ਹੋ ਜਾਂ ਕੋਈ ਨਾਮ ਮਿਲਿਆ ਹੋਵੇ, ਕੋਈ ਤਕੜੇ ਟੀਮ ਆਪਣੀ ਨੇ ਪ੍ਰਦਰਸ਼ਨ ਕੀਤਾ ਹੋਵੇ ਉਸ ਸਮੇਂ?
ਉਦੋਂ ਤਾਂ ਤਕਰੀਬਨ ਅਸੀਂ ਤੇ ਕਈਆਂ ਜਗ੍ਹਾ ਤੋਂ ਅਸੀਂ ਬੈਸਟ ਨਿਕਲਦੇ ਵੀ ਰਹੇ ਹਨਾ।
ਹਾਂਜੀ। ਉਦੋਂ ਭਾਜੀ ਫਿਰ ਬੈਸਟਾਂ ਨੂੰ ਤਾਂ ਕੋਈ ਏਡੇ ਖਾਸ ਨਾਮ ਤਾਂ ਨਹੀਂ ਜਿੱਦਾਂ ਹੁੰਦੇ ਹਨਾ?
ਨਹੀਂ, ਉਦੋਂ ਸ਼ੀਲਡਾਂ ਸ਼ੂਲਡਾਂ ਮਿਲਦੀਆਂ ਹੁੰਦੀਆਂ ਸੀ।
ਚੀੜ ਨਹੀਂ ਜਾਂ ਅਖਬਾਰ 'ਚ ਫੋਟੋ ਲੱਗ ਗਈ, ਇਹ ਜਗ੍ਹਾ ਨਾ ਵੱਧ ਤੋਂ ਵੱਧ ਨਾਮ।
ਲਾ ਅਖਬਾਰ 'ਚ ਫੋਟੋ ਲੱਗ ਗਈ, ਹਾਂ ਬਸ, ਹਾਂ, ਜਾਂ ਬਸ ਮੇਨ ਸ਼ੀਲਡ ਹੀ ਦਿੰਦੇ ਹੁੰਦੇ ਸੀ, ਹੋਰ ਕੁਝ ਨਹੀਂ ਦਿੰਦੇ ਹੁੰਦੇ।
ਹਾਂ, ਉਦਾਂ ਬੈਸਟ ਭਾਜੀ ਬਹੁਤ ਹੀ ਨਿਕਲੇ ਹੋਣੇ ਉਦੋਂ ਕਿ ਨਹੀਂ?
ਬੈਸਟ ਤੇ ਵਾਰੀ ਬਹੁਤ ਕਾਫੀ ਵਾਰੀ ਨਿਕਲੇ ਸੀ ਆਪਾਂ।
ਜਿੱਦਾਂ ਛੋਟੇ ਵੇਟਾਂ 'ਚ ਬੈਸਟ ਨਿਕਲਦੇ ਆਏ ਆ 40 ਤੋਂ ਲੈ ਕੇ।
ਛੋਟੇ ਹਾਂ, ਅਸੀਂ ਸਿੱਧੇ ਅਸੀਂ ਹੈ ਨਾ 55 ਦੇ ਮੈਚ ਹੁੰਦੇ ਸੀ ਸਾਡੇ ਨਗੱਜੇ, ਉੱਥੇ ਟੀਮਾਂ ਬੜੀਆਂ ਤਕੜੀਆਂ ਆਉਂਦੀਆਂ ਹੁੰਦੀਆਂ ਸੀ ਨਗੱਜੇ ਬੜੇ ਉੱਥੇ।
ਹਾਂਜੀ। ਨਗੱਜੇ?
ਹਾਂ, ਉੱਥੇ ਇੱਕ ਸਾਲ ਸਾਨੂੰ ਮੂੰਦੀਆਂ ਵੀ ਪਈਆਂ ਸੀ ਬੈਸਟ ਦੇ ਵਿੱਚ।
ਕਿਹਨੂੰ ਕਿਹਨੂੰ?
ਮੈਨੂੰ ਪਈ ਸੀਗੀ ਤੇ ਇੱਕ ਪਈ ਸੀਗੀ ਆਪਣੇ ਗੜੀ ਬਖਸ਼ ਤੋਂ ਮੁੰਡਾ ਮੰਗਾ।
ਹਾਂਜੀ। ਮੰਗੇ ਨੂੰ। ਉਹ ਬੈਸਟ ਜਾਫੀ ਨਿਕਲਿਆ ਹੋਣਾ।
ਮੰਗੇ ਉਹ ਬੈਸਟ ਜਾਫੀ ਸੀ, ਮੈਂ ਰੇਡਰ ਨਿਕਲਿਆ ਸੀ।
ਓਕੇ।
ਹਾਂ, ਉਦੋਂ ਟੀਮਾਂ ਬਹੁਤ ਤਕੜੀਆਂ ਸੀਗੀਆਂ ਉੱਥੇ। ਜਿੱਦਾਂ ਉਦੋਂ ਕਕਰਾਲੇ ਭਾਈਕਿਆਂ ਦੀ ਟੀਮ ਵਧੀਆ ਆਉਂਦੀ ਹੁੰਦੀ ਸੀਗੀ 55 ਦੇ ਵਿੱਚ।
ਹੋਰ ਕਿਹੜੇ Player ਵਧੀਆ ਹੁੰਦੇ ਉਦੋਂ? 55 'ਚ।
ਲੱਲੀਆਂ ਦੀ ਟੀਮ ਬਹੁਤ ਵਧੀਆ ਹੁੰਦੀ ਸੀਗੀ ਹਨਾ।
ਹਾਂ ਹਾਂ, ਜੱਗੇ ਹੋਣੀ?
ਹਾਂ, ਜੱਗੇ ਹੁਣੀ। ਉਧਰੋਂ ਕੋਟ ਕਰੋੜ ਦੀ ਟੀਮ ਆਉਂਦੀ ਹੁੰਦੀ ਸੀਗੀ।
ਕਰੋੜ ਕਰੋੜ 'ਚ ਕਿਹੜੇ ਹੁੰਦੇ ਸੀ ਬੰਦੇ?
ਉਹ ਮੁੰਡੇ ਨਵੇਂ ਹੁੰਦੇ ਸੀਗੇ ਜਿੱਦਾਂ, ਉਹਨਾਂ ਦੀ ਟੀਮ ਵੀ ਬਹੁਤ ਵਧੀਆ ਹੁੰਦੀ ਸੀ। ਉਦੋਂ ਰਲ ਮਿਲ ਕੇ ਬਹੁਤ ਟੀਮਾਂ।
ਉਹ ਆਪਣੇ
ਬਾਜਾ ਆਉਂਦਾ ਸੀ ਪੰਜ ਗਰਾਈਆਂ ਵਾਲਾ, ਉਹ ਵੀ ਕੋਟ ਕਰੋੜ ਵੱਲੋਂ ਆਉਂਦਾ ਸੀ।
ਪਾਜਾ, ਹਾਂ। ਹਾਂਜੀ ਹਾਂਜੀ।
ਉਹ ਵੀ ਟੀਮ ਵਧੀਆ ਹੁੰਦੀ ਸੀ।
ਇੱਕ ਭਾਜੀ ਆਪਣੇ ਬਿੱਟੂ ਭਾਜੀ ਨਾਂ ਲੈਂਦਾ ਸੀ ਜੱਗ ਦਾ।
ਜੱਗ ਬਹੁਤ ਸੋਹਣਾ ਖੇਡਦਾ ਰਿਹਾ, ਬੰਦਾ ਵੀ ਬਹੁਤ ਵਧੀਆ ਸੀ, ਖੇਡਿਆ ਵੀ ਬਹੁਤ ਸੋਹਣਾ ਉਹ।
ਹੈਂ? ਅੱਛਾ ਜੀ।
ਹਾਂ।
ਆਹੋ, ਭਾਜੀ ਨੇ ਵੀ ਬੜਾ ਉਹਦਾ ਨਾਂ ਲਿਆ, ਕਹਿੰਦੇ ਵੀ ਬੜਾ ਤਗੜਾ Player ਸੀ ਉਸ ਸਮੇਂ।
ਨਹੀਂ, ਜੱਗ ਬਹੁਤ ਵਧੀਆ ਹੁੰਦਾ ਸੀਗਾ।
ਅੱਛਾ ਜੀ।
ਹਾਂ।
ਹੋਰ ਭਾਜੀ ਆਪਣੇ ਕਿਹੜੇ Player ਵਧੀਆ ਹੁੰਦੇ ਸੀ ਉਦੋਂ?
ਹੋਰ ਜਿੱਦਾਂ ਲੱਲੀਆਂ ਤੋਂ ਟੀਮ ਵੀ ਬਹੁਤ ਵਧੀਆ ਹੁੰਦੀ ਸੀ, ਬਿੱਟੂ ਭਾਜੀ ਵਧੀਆ ਖੇਡਦਾ ਰਿਹਾ, ਸਾਡੀ ਵੱਲੋਂ ਵੀ ਖੇਡਦਾ ਰਿਹਾ, ਇਹਨਾਂ ਦੀ ਟੀਮ ਵੀ ਵਧੀਆ ਹੁੰਦੀ ਸੀਗੀ।
ਹਾਂ ਹਾਂ, 55 'ਚ।
ਬਿੱਟੂ ਭਾਜੀ 55 'ਚ।
ਹੋਰ ਕੋਈ ਯਾਦਗਾਰੀ ਹੋਵੇ ਆਪਣੀ 55 ਦੀ?
ਹੋਰ ਜ਼ਿਆਦਾ ਤਾਂ ਟੌਪ ਦੇ ਅਸੀਂ ਨਗੱਜੇ ਖੇਡਦੇ ਰਹੇ ਹਾਂ।
ਹਾਂ।
ਉਹੀ ਟੂਰਨਾਮੈਂਟ ਜ਼ਿਆਦਾ ਅਸੀਂ ਮੇਨ ਮੰਨਦੇ ਹੁੰਦੇ ਸੀਗੇ ਤੇ ਉੱਥੇ ਅਸੀਂ ਖੇਡਦੇ ਰਹੇ। ਫਿਰ ਸਾਡੇ ਕੋਟ ਗੰਗੂਰਾਏ ਵੀ ਜਾਂਦੇ ਰਹੇ ਅਸੀਂ।
ਇਦਾਂ ਹੋਵੇ ਜਿੱਦਾਂ ਭਾਈ ਤੁਸੀਂ ਲਗਾਤਾਰ ਬੈਸਟ ਨਿਕਲਦੇ ਹੋ ਕਿਸੇ ਪਿੰਡ 'ਚ, ਜਿੱਦਾਂ ਜਾਂ ਬੈਸਟ ਜਾਂ ਆਪਣੇ ਜਿੱਤਦੇ ਹੋ ਤੁਸੀਂ ਲਗਾਤਾਰ ਕਿਸੇ ਪਿੰਡ 'ਚ।
ਉੱਦਾਂ ਅਸੀਂ ਤੱਲਣ ਬਹੁਤ ਖੇਡੇ ਅਸੀਂ, ਤੱਲਣ ਹੋ ਗਿਆ, ਸਲੇਮਪੁਰ ਹੋ ਗਿਆ, ਹਨਾ।
ਹਾਂਜੀ ਹਾਂਜੀ।
ਤੇ ਇੱਥੇ ਮੈਚ ਤਕਰੀਬਨ ਖਜੂਲੇ ਹੋ ਗਿਆ, ਸਲੇਮਪੁਰ ਮਸੰਦਾ, ਖਜੂਲੇ ਵੀ ਅਸੀਂ ਤਕਰੀਬਨ ਜਾਂਦੇ ਹੁੰਦੇ ਸੀ।
ਸਲੇਮਪੁਰ ਮਸੰਦਾ, ਲਗਾਤਾਰ ਹੀ।
ਉੱਥੇ ਤਾਂ ਅਸੀਂ ਮੇਰੇ ਖਿਆਲ ਲਗਾਤਾਰ 6-7 ਸਾਲ ਜਿੱਤ ਕੇ ਰਹਿ ਗਏ ਹਾਂ।
ਮੈंने ਖਜੂਰ ਲੈ। ਉਹ ਵੀ ਭਾਜੀ ਮੇਲਾ ਬਹੁਤ ਭਰਦਾ, ਹਾਈਵੇ ਦੇ ਉੱਪਰ ਹੀ ਹੁੰਦਾ ਨਾ।
ਖਜੂਲਿਓ, ਹਾਂਜੀ। ਹਾਈਵੇ ਦੇ ਉੱਤੇ ਹੁੰਦਾ, ਬੜਾ ਤਕੜਾ ਮੇਲਾ ਭਰਦਾ ਉਹ।
ਹਾਂ, ਅਸੀਂ ਵੀ ਖੇਡੇ ਬਹੁਤ ਹੀ ਇੱਥੇ।
ਹਾਂ, ਅਸੀਂ ਵੀ ਉੱਥੇ ਗਏ ਖੇਡਦੇ ਰਹੇ ਹਾਂ।
ਤੇ ਉੱਥੇ ਆਪਣੇ ਕਿੰਨੇ ਕਿਲੋ ਖੇਡਦੇ ਨੇ ਉੱਥੇ?
ਉੱਥੇ ਅਸੀਂ ਖੇਡਦੇ ਰਹੇ ਹਾਂ ਜਿੱਦਾਂ 57, 60, 65 ਵੀ ਖੇਡਦੇ ਰਹੇ ਹਾਂ ਅਸੀਂ।
ਹਰ ਸਾਲ ਉੱਥੇ ਜਿੱਦਾਂ ਜਿੱਦਾਂ ਵਧੀ ਗਏ ਜਾਂਦੇ ਰਹੇ ਉੱਥੇ।
ਵਧੀ ਜਿੱਦਾਂ ਜਿੱਦਾਂ ਵਧੀ ਗਏ, 50 ਤੋਂ ਸ਼ੁਰੂ ਕੀਤੀ ਸੀਗੀ, ਮੁੜ ਕੇ 65 ਤੇ ਪਹੁੰਚ ਗਏ ਅਸੀਂ, 70 ਤੇ ਪਹੁੰਚ ਗਏ।
65 ਦੇ ਵਿੱਚ ਭਾਜੀ ਤੁਹਾਡਾ ਮੈਚ ਜਿੱਦਾਂ 65 ਦੇ ਵਿੱਚ ਕਿਹੜੀ ਟੀਮ ਨਾਲ ਜ਼ਿਆਦਾ ਮੈਚ ਫਸਦਾ ਹੁੰਦਾ ਸੀ 65 'ਚ?
ਸਿੱਧੇ ਜਿੱਦਾਂ ਚਾਰ ਟੀਮਾਂ ਵਧੀਆ ਹੁੰਦੀਆਂ, ਜਿੱਦਾਂ ਸਾਡੀ ਹੁੰਦੀ ਸੀਗੀ, ਜਿੱਦਾਂ ਸਾਡੀ ਤਾਂ ਅਸੀਂ ਲੱਲੀਆਂ ਵਾਲੇ ਇਕੱਠੇ ਖੇਡਦੇ ਹੁੰਦੇ ਸੀਗੇ।
ਹਾਂਜੀ।
ਉੱਧਰ ਰੁੜਕੀ ਦੀ ਟੀਮ ਵਧੀਆ ਹੁੰਦੀ ਸੀ, ਢੰਡਿਆਂ ਦੀ ਟੀਮ ਵਧੀਆ ਹੁੰਦੀ ਸੀ, ਫਿਰ ਚੰਨੇ ਹੁਣਾਂ ਦੀ ਟੀਮ, ਖੀਰਾਂ ਵਾਲੀ ਦੀ ਟੀਮ ਵਧੀਆ ਹੁੰਦੀ ਸੀ।
ਹਾਂ, ਇਹ ਸਿੱਪੀ ਹੋਣਾ ਦੀ ਵੀ ਹੋਣੀ ਆਪਣੇ, ਗੋਲੀ ਹੋਣੀ, ਝੰਮੇ ਹੋਣੀ, ਇਹ ਸਾਰੇ ਇਕੱਠੇ ਹੀ ਝਿੰਗੜਾ ਲੋ।
ਸੀਪੀ ਹੁਣਾਂ ਦੀ, ਹਾਂ, ਇਹ ਝਿੰਗੜਾ, ਇਹ ਝਿੰਗੜਾ ਵੱਲੋਂ ਖੇਡਦੇ ਹੁੰਦੇ ਸੀਗੇ। ਆਹ ਇਹਨਾਂ ਦੀ ਖੀਰਾਂ ਵਾਲੀ ਦੀ ਜਿਹੜੀ ਟੀਮ ਆ, ਉਹ ਝਿੰਗੜਾ ਵੱਲੋਂ ਖੇਡਦੇ ਹੁੰਦੇ ਸੀਗੇ, ਗੋਲੀ ਹੋਣੀ।
ਹਾਂ, ਇਹ ਇਹਨਾਂ ਦੀ ਅੱਡ ਆ ਵੱਖਰਾ ਇਹਨਾਂ ਦਾ ਹੋਣਾ ਸੈੱਟ। ਇਹ ਸੇਮ ਹੀ ਜਾਂ ਝਿੰਗੜਾ ਲਿਖਾ ਲੈਣ ਜਾਂ ਖੀਰਾਂ ਵਾਲੀ ਲਿਖਾ ਲੈਣ, ਹਨਾ?
ਹਾਂ, ਖੀਰਾਂ ਵਾਲੇ ਲਖਾਣ, ਹਾਂ। ਹਾਂ, ਇਹਨਾਂ ਨਾਲ ਸਾਡਾ ਮੈਚ ਬੜਾ ਫਸਦਾ ਹੁੰਦਾ। ਗੇਲਾ ਮੁੰਡਾ ਖੇਡਦਾ ਹੁੰਦਾ ਸੀਗਾ, ਫਤਿਹ ਜਲਾਲ ਵਾਲਾ, ਉਹ ਵੀ ਚੰਨੇ ਹੁਣਾਂ ਨਾਲ ਖੇਡਦਾ ਰਿਹਾ।
ਫਤਿਹ ਜਲਾਲ। ਹਾਂ, ਉਹ ਤਾਂ ਭਾਜੀ ਸਿਰਾ ਹੀ ਯਾਰ, ਬਹੁਤ ਢਾਹ ਲਾਉਣ ਦੇ ਬਾਦਸ਼ਾਹ ਹੀ ਕਹਿ ਸਕਦੇ, ਢਾਵਾਂ ਦਾ ਬਾਦਸ਼ਾਹ
ਹਾਂ, ਬਹੁਤ ਢਾਹਾਂ ਦਾ ਬਾਦਸ਼ਾਹ ਸੀਗਾ ਉਹ ਤਾਂ। ਹਾਂ, ਉਹਨੇ ਹਰੇਕ ਬੰਦੇ ਨੂੰ ਢਾਹ ਮਾਰੀ ਆ, ਕੋਈ ਕਹਿ ਨਹੀਂ ਸਕਦਾ ਮੈਨੂੰ ਨਹੀਂ ਮਾਰੀ।
ਕਰੀ। ਹਾਂ, ਸਹੀ ਆ ਭਾਜੀ। ਤੇ ਆਪਣੇ 65 ਦੇ ਵਿੱਚ ਇਹਨਾਂ ਨਾਲ ਜ਼ਿਆਦਾ ਮੈਚ ਆਪਣਾ ਜਿੱਦਾਂ ਫਾਇਦਾ ਹੁੰਦਾ, ਕਦੇ ਉਹ ਜਿੱਤ ਗਏ, ਕਦੇ ਤੁਸੀਂ ਜਿੱਤ ਗਏ ਹਨ।
ਕਦੀ ਅਸੀਂ ਜਿੱਤ ਜੀਦਾ ਹੁੰਦਾ ਸੀ, ਕਦੀ ਉਹ ਜਿੱਤ ਜਾਂਦੇ ਹੁੰਦੇ ਸੀਗੇ, ਕਦੀ ਖੀਰਾਂ ਵਾਲੀ ਜਿੱਤ ਜਾਂਦੀ ਹੁੰਦੀ ਜਾਂ ਹਨਾ, ਜਾਂ ਰੁੜਕੀ ਜਿੱਤ ਜਾਂਦੀ ਹੁੰਦੀ ਸੀਗੀ, ਰੁੜਕੀ ਟੀਮ ਵੀ ਵਧੀਆ ਹੁੰਦੀ ਸੀ।
65 ਭਾਜੀ ਕਿੰਨਾ ਕੁ ਚਿਰ ਖੇਡੇ ਆ ਤੁਸੀਂ?
65 ਕਾਫੀ ਮੈਚ ਖੇਡੇ ਸੀ ਯਾਰ ਅਸੀਂ, ਖੇਡੇ ਆਪਣੇ 4-5 ਸਾਲ ਖੇਡ ਗਏ ਅਸੀਂ 65 ਦੇ ਵੀ।
ਕਿੰਨੇ ਕੁ ਸਾਲ ਖੇਡੇ 65? 65 ਫਿਰ 70 ਚ ਗਏ ਹਨਾ ਤੁਸੀਂ?
ਹਾਂ, ਫਿਰ 70 'ਚ ਗਏ।
70 ਚ ਫਿਰ ਕਿਹੜੇ ਬੰਦੇ ਸੀ ਭਾਜੀ?
70 ਦੇ ਵਿੱਚ ਤਾਂ ਯਾਰ ਅਸੀਂ ਤਕਰੀਬਨ ਸਾਰਿਆਂ ਨੇ ਖੇਡੇ ਆ, ਕੋਈ ਹੈ ਨਹੀਂ ਇੱਦਾਂ ਦੇ Player ਜਿਨ੍ਹਾਂ ਨੇ ਨਹੀਂ ਖੇਡੇ ਹਨਾ। ਮੈਂਟੂ ਪਤਾਰੇ ਵਾਲਿਆਂ ਨਾਲ ਵੀ ਖੇਡੇ ਆ ਆਪਾਂ, ਬਰਾਹ ਵਾਲੀ ਸੋਨੂ ਹੁਣਾਂ ਨਾਲ ਵੀ ਖੇਡੇ ਆ, ਸੁੱਖੇ ਹੁਣਾਂ ਨਾਲ ਖੇਡੇ ਆ, ਬਰਾਹ ਵਾਲੀ ਆ, ਹਾਂਜੀ, ਉਹਨਾਂ ਨਾਲ ਸਾਰਿਆਂ ਨਾਲ ਖੇਡੇ ਆ, ਜਿੱਦਾਂ ਕਲੱਬਾਂ ਕਲੁੱਬਾਂ ਦੇ ਮੈਚ।
ਹਾਂ, ਸੁੱਖਾ ਉਹ ਵੀ ਬ੍ਰਾਹਮਣ ਤੋਂ ਹਨਾ ਭਾਈ? ਹਾਂਜੀ। ਹਾਂ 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 ਹਾਂ, ਠੀਕ ਹੈ ਠੀਕ ਹੈ।
ਹਾਂ,
ਉਦੋਂ 70 ਚ ਵੀ ਇਹੀ ਟੀਮਾਂ ਸੇਮ ਹੀ ਸੀ ਭਾਜੀ ਕਿ ਹੋਰ ਫਿਰ ਵੱਖਰੀ ਕੋਈ ਉੱਠੀ ਟੀਮ ਵਧੀਆ ਜਿੱਦਾਂ?
ਨਹੀਂ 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 ਨਹੀਂ, ਇਹ ਬਾਅਦ ਚ ਉੱਠੇ ਆ। ਪਹਿਲਾਂ 70 ਦੇ ਵਿੱਚ ਜਿਹੜੀਆਂ ਖੇਡਦੇ ਹੁੰਦੇ ਸੀਗੇ, ਜਿੱਦਾਂ ਇਹ ਆਪਣੇ ਕਾਲੇ ਹੁਣੀ ਹੋ ਗਏ ਆ, ਸੋਨੂ ਹੁਣੀ ਹੋ ਗਏ ਆ, ਸੁੱਖੇ ਹੁਣੀ ਹੋ ਗਏ ਆ, ਪਹਿਲਾਂ ਇਹਨਾਂ ਨਾਲ ਵੀ ਮੈਚ ਲੱਗਦੇ ਰਹੇ।
ਹਾਂਜੀ,
ਇਹ ਬਾਅਦ ਚ ਆਏ ਆ ਦੂਜੇ, ਰੁੜਕੀ ਵਾਲੇ ਹੋ ਗਏ, ਜਿੱਦਾਂ ਚੰਨੇ ਹੁਣੀ ਹੋ ਗਏ, ਇਹ ਬਾਅਦ ਚ ਉੱਠੇ ਆ, ਇਹ ਬਾਅਦ ਚ ਉੱਠੇ ਆ।
ਇਹ ਬਾਅਦ ਚ ਉੱਠੇ ਆ। ਠੀਕ ਹੈ, ਪਰ ਇਹ 70 ਚ ਵਧੀਆ ਸੀ ਟੀਮਾਂ ਇਹ।
ਇਹ ਵਧੀਆ ਸੀ ਟੀਮ।
ਇਹ Player ਵੀ ਜਿੱਦਾਂ 70 ਚ ਤਾਂ ਅਸੀਂ ਵੀ ਦੇਖਦੇ ਰਹੇ, ਅਸੀਂ ਛੋਟੇ ਸੀ ਭਾਜੀ ਤੁਹਾਡੇ ਤੋਂ।
ਹੂੰ, ਸਾਡੇ ਨਾਲ ਉਹਦਾ ਬਿੱਟੂ ਭਾਈ ਨੇ ਮੈਚ ਸਾਡੇ ਨਾਲ ਸਾਡੇ ਮੈਚ ਕਾਫੀ ਜਿਤਾਏ ਆ।
70 ਚ ਜਿੱਦਾਂ ਹਾਂ, 70 'ਚ ਮੈਨੂੰ ਭਾਈ ਨੇ, ਭਾਈ ਨਾਲ ਵੀ ਗੱਲ ਕੀਤੀ ਸੀ।
ਬਿੱਟੂ ਭਾਜੀ ਇਹ ਭਾਜੀ ਤਾਂ ਲੌਂਗ ਟਾਈਮ ਹੀ ਖੇਡਿਆ ਤਕਰੀਬਨ ਜਿੰਨਾ ਵੀ ਖੇਡਿਆ।
ਹਾਂ, ਭਾਈ ਨਾਲ ਗੱਲ ਹੋਈ ਜਿੱਦਾਂ ਤੁਸੀਂ ਤੁਹਾਡਾ ਸੈੱਟ ਭਾਈ ਨੇ ਦੱਸਿਆ ਸੀ, ਤਕਰੀਬਨ ਜਿਹੜੇ ਤੁਸੀਂ ਬੰਦੇ ਸੀ ਉਹੀ ਤੁਸੀਂ ਚਮਿਆਰਾ ਵੀ ਲਿਖਾ ਲੈਂਦੇ ਹੁੰਦੇ ਹਨਾ, ਕਦੇ ਖੋਜੇ ਵਾਲਾ ਖੀਵਾ ਵੀ ਲਿਖਾ ਲੈਣਾ।
ਹਾਂ। ਹੂੰ। ਚਮਿਆਰਾ ਵੀ ਲਿਖਾਈਦਾ ਸੀਗਾ, ਖੋਜੇ ਵਾਲੀ ਲਿਖਾਈ ਦੀ, ਕਦੀ ਖੀਵਾ ਲਿਖਾਈਦਾ, ਕਦੀ ਲੱਲੀਆਂ ਲਿਖਾਈਦਾ ਸੀ, ਹਨਾ।
ਹਾਂ,
ਇਕੱਠੀ ਟੀਮ ਖੇਡਦੀ ਹੁੰਦੀ ਸੀ ਸਾਡੀ ਇਹ ਸਾਰੀ।
ਤੇ 70 'ਚ ਭਾਜੀ ਜਿੱਦਾਂ 70 'ਚ ਕਿੰਨਾ ਕੁ ਚਿਰ ਆਪਾਂ ਕਿੰਨੇ ਸਾਲ ਖੇਡਦੇ ਰਹੇ 70 'ਚ?
ਅਸੀਂ 6-7 ਸਾਲ ਤਾਂ 70 ਦੀ ਲਾਈ ਆ ਯਾਰ।
ਤੇ ਫੇਰ ਭਾਜੀ ਜਿੱਦਾਂ ਤੁਸੀਂ 70 'ਚ ਬਾਹਰ ਵੀ ਆਏ ਆ ਕੈਨੇਡਾ ਹਨਾ,
ਮੈਂ ਇੱਕ ਸਾਲ ਆ ਗਿਆ 2006 'ਚ।
2006 ਦੇ ਵਿੱਚ ਤੁਸੀਂ ਬਾਹਰ ਆਏ ਹਨਾ ਕੈਨੇਡਾ, ਉਹ ਭਾਜੀ ਕਿੱਦਾਂ ਗੱਲਬਾਤ ਹੋਈ ਸੀ?
ਹਾਂ। ਉਦੋਂ ਤਾਂ ਚੱਲ ਮੇਰੇ ਪਿੰਡ ਦੇ ਨੇ ਕਰਾਈ ਸੀਗੀ, ਜਿੱਦਾਂ ਇੱਕ ਭਾਜੀ ਸੀਗਾ ਸੋਖਾ ਨਿੱਜਰਾਂ ਤੋਂ ਨਾ, ਬਿੱਟੂ ਭਾਈ ਹੁਣਾਂ ਦਾ, ਹਾਂ, ਤੇ ਉਹਨਾਂ ਨੇ ਆਪਣੀ ਹੈਲਪ ਕੀਤੀ ਸੀ, ਉਹਨਾਂ ਨੇ ਕਰਾਈ ਸੀਗੀ ਆਪਾਂ।
ਹਾਂ, ਜਦੋਂ ਬਿੱਟੂ ਭਾਈ ਹੁਣਾਂ ਦੇ। ਅੱਛਾ ਅੱਛਾ, ਠੀਕ ਆ, ਠੀਕ ਆ ਭਾਜੀ।
ਹੂੰ।
ਫਿਰ 70 ਦੇ ਭਾਜੀ ਬਾਹਰ ਕੈਨੇਡਾ ਫਿਰ ਕਿੱਦਾਂ ਮੈਚ ਲੱਗੇ ਉਦੋਂ?
ਵਧੀਆ ਲੱਗਿਆ ਸੀਗੇ। ਫਿਰ ਮੇਰੇ ਗੋਡੇ ਤੇ ਸੱਟ ਲੱਗੀ 70 ਦੇ, ਫਿਰ ਲੱਗੇ ਮਾੜੇ। ਪਹਿਲਾਂ ਦੋ ਮੈਚ ਵਧੀਆ ਲਾਏ ਰਹੇ।
ਕਿਹੜੀ ਕਿਹੜੀ ਟੀਮ ਵੱਲੋਂ ਆਏ ਸੀ ਤੁਸੀਂ ਕੈਨੇਡਾ?
ਮੈਂ ਖੇਡਿਆ ਸੀਗਾ ਆਜ਼ਾਦ ਕਲੱਬ।
ਯਾਰ ਕਲੱਬ ਸਿੱਪੀ ਹੁਣਾਂ ਨਾਲ ਹੀ ਤੁਸੀਂ?
ਸਿੱਪੀ ਹੁਣੀ ਸਾਡੇ ਤੋਂ ਦੂਜੇ ਸਾਲ ਆਏ ਆ।
ਇਹ ਬਾਅਦ ਚ ਆਏ ਆ, ਤੁਸੀਂ ਪਹਿਲੋਂ ਆ ਗਏ, 6 ਚ ਆਏ ਹਨਾ?
ਸਿੱਪੀ ਹੁਣੀ ਦੂਜੇ ਸਾਲ ਆਏ। ਮੈਂ 2006 ਚ ਆਇਆ, ਸਿੱਪੀ ਹੁਣੀ 2007 ਚ ਆਏ ਆ।
ਓਕੇ ਓਕੇ ਓਕੇ। ਉਦੋਂ 6 ਚ ਭਾਜੀ ਕਿਹੜੇ ਬੰਦੇ ਸੀ 70 ਚ?
ਉਦੋਂ ਆਏ ਆ ਜਿੱਦਾਂ ਸਾਬੀ ਸੀਗਾ ਬਿਹਾਰੀਪੁਰੀਆ, ਸ਼ੋਲੀ ਸੀਗਾ, ਸੋਨੂ ਸੀਗਾ ਆਪਣੇ ਬਰਾਹ ਵਾਲੀ, ਜਿੱਦਾਂ ਜਿਹਨੂੰ ਬੋਲਾ ਕਹਿੰਦੇ ਆ, ਉਹ ਸੀਗਾ।
ਹਾਂ, ਹਾਂਜੀ ਹਾਂਜੀ
ਇਹ ਖੇਡਦੇ ਹੁੰਦੇ ਸੀ, ਆਜ਼ਾਦ ਕਲੱਬ ਵੱਲੋਂ ਖੇਡਦੇ ਹੁੰਦੇ ਸੀ, ਰਾਜਵੀਰ ਰਾਜੂ ਵੱਲੋਂ ਖੇਡਦੇ ਹੁੰਦੇ ਸੀ।
ਹਾਂਜੀ ਹਾਂਜੀ। ਰਾਜਵੀਰ ਰਾਜੂ ਹੀ ਹੈ ਨਾ? ਉਹ ਰਾਜਵੀਰ ਰਾਜੂ ਵਾਲੇ ਕਿਹੜੇ ਬੰਦੇ ਸੀ ਉਦੋਂ?
ਉਦੋਂ ਸ਼ੋਲੀ, ਬਿਹਾਰੀਪੁਰੀਆ ਸਾਬੀ, ਬੋਲਾ ਭਾ, ਠੇਕੇਦਾਰ, ਇਹ ਸਾਰੇ ਸੀਗੇ।
ਹਾਂਜੀ ਹਾਂਜੀ। ਠੇਕੇਦਾਰ ਵੀ ਹਨਾ? ਹਾਂ, ਓਕੇ ਓਕੇ।
ਹਾਂ।
ਤੇ ਸਹੀ ਆ ਭਾਜੀ।
2006 'ਚ ਇਹ ਖੇਡੇ ਆ, 2007 'ਚ ਫਿਰ ਮੇਰਾ ਪਿੰਡ ਮੁੰਡਾ ਰਾਜੂ ਵੀ ਗਿਆ ਆ, ਫਿਰ ਸਿੱਪੀ ਹੋਣੀ ਗਏ ਆ।
ਹਾਂ, ਰਾਜੂ ਦੀ ਵੀ ਭਾਜੀ ਬਹੁਤ ਗੇਮ।
ਹਾਂ।
ਰਾਜੂ ਨੇ ਭਾਜੀ ਆਪਣੇ 70 ਚ ਵੀ ਮੈਚ ਖਿਡਾਏ ਹੋਣੇ ਤੁਹਾਡੇ ਨਾਲ ਬਹੁਤ, ਪਿੰਡ ਪਿੰਡ ਵਾਰ ਉੱਥੇ ਜਾਂ?
ਰਾਜੂ ਨੇ ਜਿੱਦਾਂ ਰਾਜੂ ਨੇ ਸਾਡੇ ਨਾਲ 60 ਤੋਂ ਸ਼ੁਰੂ ਹੋਇਆ ਤੇ 70 ਪੂਰਾ ਖੇਡਿਆ, ਫਿਰ ਬਾਅਦ ਚ ਓਪਨ ਖੇਡਣਾ ਪਿਆ, ਓਪਨ ਚ ਤਾਂ ਪੂਰਾ ਕਰਦਾ।
ਹਾਂਜੀ। ਜਿੱਦਾਂ ਭਾਜੀ ਹੁਣ ਰਾਜੂ ਦੀ ਰੇਡ ਹੀ, ਤੁਹਾਡੀ ਰੇਡ ਹੀ, ਜਾਂ ਨਿੱਕਾ ਭਾਜੀ, ਤੁਸੀਂ ਤਿੰਨੇ ਹੀ ਵਧੀਆ ਸੀ।
ਹਾਂ।
ਮੈਂ ਕਹਿੰਦਾ ਇਦਾਂ ਇਹ ਕਿਸੇ ਪਿੰਡ 'ਚ ਵੀ ਨਹੀਂ ਉਦੋਂ ਇੱਕ ਰੇਡ ਮਹਾ ਹੁੰਦੀ ਸੀ ਭਾਜੀ ਇੱਕ ਪਿੰਡ 'ਚ।
ਨਹੀਂ, ਤਕਰੀਬਨ ਮੈਂ ਤਾਂ ਨਿੱਕਾ ਕਈ ਵੇਲੇ ਘੱਟ ਜਾਂਦਾ ਹੁੰਦਾ ਸੀਗਾ, ਜਿੱਦਾਂ ਰਾਜੂ ਮੇਰੇ ਨਾਲ ਪਾਉਂਦਾ ਰਿਹਾ, ਰਾਜੂ ਤਾਂ ਪੂਰਾ ਵਧੀਆ ਹੁੰਦਾ ਸੀਗਾ।
ਹਾਂਜੀ। ਤਾਂ ਫੇਰ ਮੈਂ ਕਹਿੰਦਾ ਭਾਜੀ ਤੁਸੀਂ ਘੱਟ ਹੀ ਦੋਵੇਂ, ਤੁਸੀਂ ਵੀ ਨਹੀਂ ਜੱਫਾ ਖਾਂਦੇ ਨਾ ਰਾਜੂ ਖਾਂਦਾ।
ਨਹੀਂ, ਰਾਜੂ ਜਿੰਨਾ ਚਿਰ ਸਾਡੇ ਨਾਲ ਰਿਹਾ, ਅਸੀਂ ਤਾਂ ਮੈਚ ਹਾਰੀ ਨਹੀਂ ਕੋਈ ਵੀ।
ਹਾਂ, ਗੱਲ ਭਾਜੀ ਮੇਨ ਤੁਹਾਡੀਆਂ ਦੋ ਕਬੱਡੀਆਂ ਦੇ ਟੌਪ ਦੀਆਂ, ਉਦੋਂ ਜੱਫਾ ਪੈਣ ਹੀ ਨਹੀਂ ਰਿਹਾ।
ਅਸੀਂ 70 ਦਾ ਮੈਚ ਨਹੀਂ ਕੋਈ। ਹਾਂ, ਰਾਜੂ ਜਿਹਦਾ ਬਾਅਦ ਚ ਉੱਠਿਆ ਉੱਠਿਆ ਯਕਦਮ ਹੀ ਆ, ਖੇਡਿਆ ਵਧੀਆ ਆ ਪੂਰਾ।
ਪੂਰਾ ਵਧੀਆ ਭਾਜੀ, ਅਸੀਂ ਵੀ ਦੇਖਿਆ ਯਾਰ ਭਾਜੀ, ਸਿਰਾ ਹੀ ਪੂਰਾ ਬੰਦਾ।
ਹੂੰ। ਜਿੰਨਾ ਚਿਰ ਉਹ ਰਿਹਾ ਸਾਡੇ ਨਾਲ, ਅਸੀਂ ਮੈਚ ਨਹੀਂ ਕੋਈ ਹਾਰੇ 70 ਦਾ।
ਹਾਂ,
ਗਾਖਲਾਂ ਦੀ ਟੀਮ ਹੁੰਦੀ ਸੀ, ਗਾਖਲਾਂ ਨੂੰ ਵੀ ਵਧੀਆ ਟੀਮ ਹੁੰਦੀ ਸੀ ਉਹਨਾਂ ਦੀ, ਉਹਨਾਂ ਨੂੰ ਵੀ ਹਰਾਉਂਦੇ ਰਹੇ ਅਸੀਂ।
ਗਾਖਲਾਂ ਦੇ ਆਪਣੇ ਉਹ ਆਪਣੇ।
ਤਕਰੀਬਨ ਚੰਨੇ ਹੋਣਾ ਨਾਲ, ਖੀਰਾਂ ਵਾਲੀਆਂ ਨਾਲ ਮੈਚ ਫਸਦਾ ਹੁੰਦਾ ਸੀ, ਉਹਨਾਂ ਨੂੰ ਵੀ ਹਰਾਉਂਦੇ ਰਹੇ ਅਸੀਂ ਜਦੋਂ ਰਾਜੂ ਹੁੰਦਾ ਸੀ।
ਹਾਂਜੀ।
ਇਹ ਸਾਰੀਆਂ ਟੀਮਾਂ ਅਸੀਂ ਹਰਾਈਆਂ ਜਦੋਂ ਰਾਜੂ ਨਾਲ ਆਉਂਦਾ ਰਿਹਾ ਸਾਡੇ।
ਵਾਹ ਜੀ ਵਾਹ। ਨਹੀਂ ਨਹੀਂ ਭਾਜੀ, ਇਹ ਕੋਈ ਸ਼ੱਕ ਹੀ ਨਹੀਂ ਯਾਰ ਭਾਜੀ, ਅਸੀਂ ਆਪ ਦੇਖਦੇ ਰਹੇ ਯਾਰ ਖੁਦ। ਬਾਅਦ ਚ ਅਸੀਂ ਖੇਡੇ ਵੀ ਆ ਨਾਲ 70 ਅਸੀਂ, ਮੈਂ 2 ਸਾਲ ਭਾਜੀ ਖੇਡਿਆ ਬਾਅਦ ਚ।
ਨਹੀਂ, ਰਾਜੂ ਤਾਂ ਬਹੁਤ ਵਧੀਆ ਖੇਡਿਆ।
ਬਾਲਾ ਭਾਜੀ ਸਿਰਾ ਹੀ ਭਾਜੀ, ਸਹੀ ਗੱਲ ਹੈ। ਰਾਜੂ ਭਾਈ ਆਪਣੇ ਉਹਦਾ ਪਤਾ ਹੀ ਨਹੀਂ ਲੱਗਦਾ ਸੀ ਕਿੱਧਰ ਦੀ ਕਿੱਧਰ ਨਿਕਲ ਗਿਆ, ਕਿੱਧਰ ਨੂੰ ਭੱਜ ਗਿਆ ਹਨਾ।
ਕਿੱਧਰ ਨੂੰ ਭੱਜ ਜਾਣਾ। ਹਾਂ, ਉਹ ਬੜਾ ਸਪੀਡੀ ਹੁੰਦਾ ਸੀ, ਜੇ ਅਸੀਂ ਸਪੀਡੀ ਸੀਗੇ ਸਾਡੇ ਨਾਲ ਉੱਪਰ ਦੀ ਉਹ ਉੱਠਿਆ।
ਹਾਂ
ਹਾਂ, ਉਹ
ਹਾਂ, ਸਹੀ ਗੱਲ ਹੈ। ਨਹੀਂ ਭਾਜੀ, ਵਾਕਈ ਬਹੁਤ ਸਿਰਾ ਸੀ ਭਾਜੀ ਯਾਰ, ਯਾਦਾਂ ਭਾਈ ਆਪਾਂ ਚੇਤੇ ਕਰੀਦਾ ਕਿਤੇ ਹਨਾ।
ਹੂੰ। ਹਾਂ ਹਾਂ,
ਬਾਹਲੇ ਤਗੜੇ ਮੈਚ ਹੁੰਦੇ, ਮੈਂ ਕਿਹਾ 70 ਦੇ ਇਦਾਂ ਮੈਚ ਤਗੜੇ ਹੁੰਦੇ ਸੀ ਭਾਜੀ ਵੀ ਹੁਣ ਕਲੱਬਾਂ ਦੇ ਵੀ ਨਹੀਂ ਇੰਨੇ ਤਗੜੇ ਹੁੰਦੇ ਸੀ, ਇੰਨੇ ਤਗੜੇ ਹੁੰਦੇ ਸੀ।
ਬਿਲਕੁਲ ਬਿਲਕੁਲ। ਫਿਰ ਸਾਡੇ ਨਾਲ ਚਮਿਆਰੇ ਤੋਂ ਮੁੰਡੇ ਰਲੇ ਆ, ਰਵੀ ਹੁਣੀ, ਪਿੰਦਰ ਵੀ ਮੁੰਡਾ ਚਮਿਆਰੇ ਵਾਲਾ ਖੇਡਦਾ ਰਿਹਾ ਆ।
ਹਾਂਜੀ। ਹਾਂ ਹਾਂ, ਉਹ ਪਿੰਦਰ ਵੀ ਮੁੰਡਾ ਭਾਜੀ ਬਹੁਤ ਤੇਜ਼ ਉੱਠਿਆ ਹਨਾ, ਕਰੰਟ ਫੜਾ ਹਨਾ।
ਠੀਕ ਹੈ, ਉਦੋਂ ਸਾਡੀ ਟੀਮ ਬਹੁਤ ਬਾਹਲਾ ਜ਼ਿਆਦਾ। ਹਾਂ
ਮੈਂ ਨਿੱਕਾ ਜਿਹਾ ਸੀ ਭਾਜੀ ਦੇਖਿਆ, ਜਦੋਂ ਮੈਂ ਵੇਖਿਆ ਮੈਂ ਆ ਗਿਆ ਸੀ ਟਾਈਮ ਨਾਲ ਹਨਾ, ਪਰ ਕਰੰਟ ਬੜਾ ਸੀ ਭਾਜੀ ਮੁੰਡੇ 'ਚ।
ਦੋਨੇ ਬੜੀ ਆਹ ਦੇਖ ਲਾ, ਦੋ ਮੁੰਡੇ ਵਧੀਆ ਖੇਡਦੇ ਰਹੇ ਆਪਣੇ ਚਮਿਆਰੇ ਤੋਂ, ਰਵੀ ਵੀ ਖੇਡਦਾ ਰਿਹਾ, ਪਿੰਦਰ ਵੀ ਖੇਡਦਾ ਰਿਹਾ, ਖੇਡਦੇ ਦੋਨੇ ਵਧੀਆ ਰਹੇ।
ਹਾਂ,
ਪਿੰਦਰ ਜ਼ਿਆਦਾ ਸ਼ੋਅ ਹੋ ਗਿਆ, ਪਿੰਦਰ ਵੀ ਬੜਾ ਜ਼ਿਆਦਾ ਸਪੀਡੀ ਸੀਗਾ।
ਸਹੀ ਆ ਭਾਜੀ। ਭਾਜੀ ਓਪਨ ਦੇ ਮੈਚ ਕਿੱਦਾਂ ਲਾਉਂਦੇ ਰਹੇ ਫਿਰ ਉਦੋਂ?
ਹਾਂ,
ਓਪਨ ਦਾ ਕਿੱਦਾਂ ਸੀ ਸਿਸਟਮ ਓਪਨ ਦਾ? ਇਹੀ ਟੀਮ 70 ਵਾਲੀ ਖੇਡਦੀ ਸੀ ਓਪਨ?
ਓਪਨ 'ਚ ਓਪਨ 70 ਵਾਲੀ ਖੇਡਦੀ ਰਹੀ ਆ। ਪਹਿਲਾਂ ਸਟਾਰਟ ਸਾਡਾ, ਜਦੋਂ ਪਹਿਲਾਂ ਸਟਾਰਟ ਹੋਏ ਆ ਓਪਨ ਦੇ ਵਿੱਚ, ਮੇਰੇ ਪਿੰਡੋਂ ਖੇਡਦਾ ਰਿਹਾ ਬਾਹੋਪੁਰ ਤੋਂ ਮੁੰਡਾ ਬਿੰਦੀ ਖੇਡਦਾ ਰਿਹਾ, ਬਡਾਲੇ ਤੋਂ ਮਾਣਾ ਖੇਡਦਾ ਰਿਹਾ, ਇੱਕ ਬਡਾਲੇ ਦਾ ਮੁੰਡਾ ਇੰਦਾ ਹੁੰਦਾ ਸੀ।
ਹੂੰ ਹਾਂਜੀ ਹਾਂਜੀ ਹਾਂਜੀ।
ਤਕਰੀਬਨ ਇੱਥੋਂ ਸ਼ੁਰੂ ਕੀਤੀ ਸੀ ਪਹਿਲਾਂ ਓਪਨ ਦੀ ਅਸੀਂ ਨਾ। ਮੇਰੇ ਪਿੰਡੋਂ ਪਾਲੀ ਸੀਗਾ।
ਓਕੇ। ਹਾਂਜੀ, ਪਾਲੀ ਵੀ ਭਾਜੀ ਕਬੱਡੀ ਵਧੀਆ ਸੀ।
ਹਾਂ, ਮੈਂ ਪਾਲੀ ਤੇ ਬਿੰਦੀ ਪਾਉਂਦੇ ਰਹੇ ਅਸੀਂ ਜਿੱਦਾਂ ਕਬੱਡੀਆਂ।
ਹਾਂ, ਵੱਡਾ ਵੱਡਾ ਪਾਲੀ, ਛੋਟਾ ਪਾਲੀ ਹਨਾ।
ਅਸੀਂ ਬੜੇ ਮੈਚ ਜਿੱਤੇ, ਬਹੁਤ ਜਿੱਤੇ ਅਸੀਂ ਜਦੋਂ ਇਹ ਸਾਡੇ ਨਾਲ ਖੇਡੇ ਆ।
ਹਾਂਜੀ ਹਾਂਜੀ। ਉਦੋਂ ਭਾਜੀ ਖੈਰੇ ਮਾਝੇ ਦੀ ਟੀਮ ਵਧੀਆ ਸੀ, ਫੈਂਕੂ ਭਾਜੀ ਹੋਣੇ ਆ, ਮਿੱਠੂ ਹੋ ਗਿਆ ਹਨਾ।
ਹਾਂ, ਖੈਰੇ ਦੀ ਟੀਮ ਵਧੀਆ। ਹਾਂ, ਇਹ ਥੋੜ੍ਹਾ ਬਾਅਦ 'ਚ ਉੱਠੇ ਆ ਜਦੋਂ ਬਿੰਦੀ ਹਿੱਸੇ।
ਇਹ ਬਾਅਦ ਚ ਉੱਠੇ, ਪਰ ਟੀਮ ਵਧੀਆ ਸੀ ਭਾਜੀ।
ਹਾਂ, ਟੀਮ ਖੈਰਾਂ ਦੀ ਸਾਡੇ ਮੈਚ ਇਹਨਾਂ ਨਾਲ ਤਕਰੀਬਨ ਯਾਦਗਾਰੀ ਮੈਚ ਸਾਡਾ ਖੈਰੀ ਬੜਾ ਤਗੜਾ ਮੈਚ ਲੱਗਾ ਸੀਗਾ ਇੱਕ ਸਾਲ ਓਪਨ ਦਾ।
ਹਾਂਜੀ। ਹਾਂ।
ਬਿਹਾਰੀਪੁਰੀਏ ਕਹਿੰਦੇ ਹੁਣੀ ਸੱਦੇ ਸੀਗੇ ਖੈਰੇ ਵਾਲਿਆਂ ਨੇ, ਅਤੇ ਅਸੀਂ ਤਕਰੀਬਨ ਬਿਹਾਰੀਪੁਰੋਂ ਮੈਚ ਜਿੱਤੇ, ਬਿਹਾਰੀਪੁਰ ਤੋਂ ਮੈਚ ਜਿੱਤੇ ਸੀਗੇ।
ਹਾਂਜੀ। ਓਕੇ।
ਹਾਂ, ਸਾਡੇ ਪਿੰਡ ਨੇ ਬੜੀ ਖੁਸ਼ੀ ਮਨਾਈ ਸੀਗੀ।
ਅੱਛਾ ਜੀ।
ਸੈਮੀ ਫਾਈਨਲ ਮੈਚ ਸੀਗਾ ਬਿਹਾਰੀਪੁਰ ਨਾਲ, ਅਤੇ ਬਾਅਦ 'ਚ ਅਸੀਂ ਫਾਈਨਲ ਮੈਚ ਖੈਰਾ ਨਾਲ ਖੇਡੇ ਸੀਗੇ, ਫਿਰ ਖੈਰਾਂ ਤੋਂ ਜਿੱਤੇ ਅਸੀਂ, ਫਸਟ ਆਏ।
ਓਕੇ। ਹਾਂਜੀ ਹਾਂਜੀ। ਅੱਛਾ, ਫਸਟ ਰਹੇ ਤੁਸੀਂ ਪੂਰਾ ਫਿਰ,
ਉਹ ਬੜਾ ਸਾਡਾ ਸੀ ਅਤੇ ਪਰ ਸਾਡੇ ਜਿੱਦਾਂ ਸਮਝ ਲਓ ਖੈਰਾਂ ਨਾਲ ਅਤੇ ਸਾਡੇ ਪਿੰਡ ਦੀ ਆਪਸ ਵਿੱਚ ਵਾਹਵਾ ਖਿੱਚ ਖਿੱਚ ਹੁੰਦੀ ਸੀਗੀ।
ਯਾਨੀ ਪੂਰੀ ਐਨ ਜਦ ਮੈਚ ਲੱਗ ਗਿਆ ਕਿਤੇ।
ਆਹੋ, ਅਤੇ ਸਾਡਾ ਬਿਹਾਰੀਪੁਰ ਨਾਲ ਸੈਮੀ ਫਾਈਨਲ ਮੈਚ ਸੀਗਾ ਅਤੇ ਖੈਰਾਂ ਵਾਲਿਆਂ ਨੇ ਸੱਦਿਆ ਇਹਨਾਂ ਨੂੰ ਸਪੈਸ਼ਲ, ਕਿੰਦੇ ਭਾਜੀ ਨੂੰ ਅਤੇ ਨਾਣੂ ਭਾਜੀ ਨੂੰ ਸੱਦਿਆ।
ਹਾਂ। ਹਾਂਜੀ, ਪੂਰਾ ਵਧੀਆ ਸੈੱਟ ਬਣਾਇਆ।
ਆਹੋ, ਅਤੇ ਉਹ ਚਲੋ ਬਾਬੇ ਦੀ ਕਿਰਪਾ ਨਾਲ ਮੈਂ, ਰਾਜੂ ਅਤੇ ਮੁੰਡਾ ਪਾਲੀ ਪਾਉਂਦੇ ਸੀਗੇ, ਅਸੀਂ ਖੇਡੇ ਵਧੀਆ।
ਹਾਂਜੀ।
ਜਿੱਦਾਂ ਸਾਡੇ ਮੁੰਡਾ ਇੱਕ ਦੀਪਾ ਹੁੰਦਾ ਸੀਗਾ ਮੁੰਡਾ, ਉਹਦੀ ਡੈਥ ਹੋ ਗਈ ਆ।
ਜਾਫੀ ਕਿਹੜੇ ਸੀ ਤੁਹਾਡੇ? ਉਹ ਅੱਛਾ ਜੀ।
ਉਹ ਬਹੁਤ ਸੋਹਣਾ ਖੇਡਿਆ, ਉਹਨੇ ਕਿੰਦੇ ਨੂੰ ਵੀ ਜੱਫੇ ਪਾਏ, ਸਾਬੀ ਨੂੰ ਵੀ ਜੱਫੇ ਪਾਏ, ਉਹਦੇ ਇਕੱਲੇ ਦੇ 5-6 ਜੱਫੇ ਸੀ।
ਹਾਂਜੀ ਹਾਂਜੀ ਹਾਂਜੀ।
ਅਤੇ ਇੱਧਰ ਦੋ, ਇੱਕ ਮੈਨੂੰ ਸੀਗਾ, ਇੱਕ ਰਾਜੂ ਨੂੰ ਸੀ, ਦੋ ਵੱਡੇ ਪਾਲੀ ਨੂੰ ਸੀ, ਚਾਰ।
ਓਕੇ।
ਅਸੀਂ ਮੈਚ ਜਿੱਤ ਗਏ ਬਿਹਾਰੀਪੁਰ ਤੋਂ, ਅਸੀਂ ਬੜੀ ਖੁਸ਼ੀ ਮਨਾਈ ਉਦੋਂ।
ਹਾਂਜੀ। ਨਹੀਂ ਨਹੀਂ, ਖੁਸ਼ੀ ਵਾਲੀ ਗੱਲ ਇਹ ਭਾਈ।
ਸਾਡੇ ਪਿੰਡ ਬੜਾ ਜ਼ਿਆਦਾ ਖੁਸ਼ ਹੋਇਆ, ਪਹਿਲੀ ਵਾਰ ਅਸੀਂ ਖੈਰਾਂ ਤੋਂ ਜਿੱਤ ਗਏ ਸੀ ਉਦੋਂ।
ਉਹ ਇੱਕ ਤਾਂ ਪਿੰਡ ਲਾਗੇ ਮੈਚ ਭਾਈ, ਦੂਜਾ ਆਪਣੇ ਏਡੀ ਤਕੜੀ ਟੀਮ ਬਣਾਈ ਮੂਹਰੇ ਹਰਾਈ ਹਨਾ।
ਬਹੁਤ।
ਤਾਂ ਤੁਸੀਂ ਇੱਕ ਹਿਸਾਬ ਦੇ ਨਰੋਲ ਹੀ ਸੀ ਸਾਰੇ ਹਨਾ।
ਅਸੀਂ ਸਾਰੇ ਪਿੰਡ ਵਾਲੇ ਸੀ ਉਦੋਂ। ਹਾਂ।
ਨਹੀਂ ਨਹੀਂ ਭਾਜੀ, ਬਹੁਤ ਵਧੀਆ ਸੀ ਭਾਜੀ। ਉਦੋਂ ਜਿੱਦਾਂ ਹੁਣ ਤੁਸੀਂ ਓਪਨ 'ਚ ਆ ਗਏ ਹਨਾ, ਉਹ ਜਿੱਦਾਂ ਹੁਣ ਸ਼ੁਰੂ ਤੋਂ ਲੈ ਕੇ ਬੰਦੇ ਦਾ ਇੱਕ ਆਈਡਲ ਹੁੰਦਾ ਵੀ ਹਾਂ ਵੀ ਮੈਂ ਆਹ Player ਵਾਂਗੂ ਬਣਨਾ ਜਿੱਦਾਂ ਹਨਾ, ਵੀ ਜਾਂ ਰੇਡਰ ਵਾਂਗੂ ਜਾਂ ਜਾਫੀ ਵਾਂਗੂ ਮੈਂ ਬਣਨਾ।
ਹੂੰ ਹੂੰ
ਤੁਸੀਂ ਕਿਸੇ ਨੂੰ ਫੋਲੋ ਕਰਦੇ ਸੀਗੇ? ਤੁਹਾਨੂੰ ਵਧੀਆ ਲੱਗਦਾ ਸੀ ਕੋਈ Player ਜਿੱਦਾਂ ਵੀ ਤੁਹਾਡੇ ਮਨ 'ਚ ਹੋਵੇ ਵੀ?
ਬਿਲਕੁਲ ਭਾਜੀ, ਮੈਂ ਜਿੱਦਾਂ ਹਰਜੀਤ ਬਾਜਾਖਾਨਾ ਵਾਲੇ ਨੂੰ ਵਧੀਆ ਮੰਨਦਾ, ਜਿੱਦਾਂ ਉਹ ਮੇਰੇ ਪਿੰਡ ਵਿਆਹ ਸੀਗਾ ਉਹ।
ਹਾਂ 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 ਭਾਜੀ, ਉਹ ਸਾਡੇ ਪਿੰਡ ਸੱਚ, ਹਾਂ ਵਿਆਹ ਹੋਇਆ ਉਹਨਾਂ ਦਾ।
ਹਾਂ, ਉਹ ਸਾਡੇ ਪਿੰਡ ਜਦੋਂ ਗਰਾਊਂਡ ਦੇ ਵਿੱਚ ਵੀ ਮਿਹਨਤ ਕਰਨ ਆਉਂਦਾ ਹੁੰਦਾ ਸੀ ਤਾਂ ਸਾਨੂੰ ਆਪ ਕਰਦਾ ਵੀ ਹੁੰਦਾ, ਸਾਡੀ ਕਰਾਉਂਦਾ ਵੀ ਹੁੰਦਾ ਸੀ।
ਹਾਂ, ਮੈਂ ਕਹਿੰਦਾ ਭਾਜੀ ਲੱਕੀ ਬੰਦੇ ਆ ਯਾਰ ਤੁਸੀਂ।
ਬਹੁਤ ਵਧੀਆ Player ਸੀਗਾ ਯਾਰ ਹਰਜੀਤ।
ਅੱਛਾ ਜੀ।
ਬਹੁਤ ਵਧੀਆ।
ਮੈਂ ਕਹਿੰਦਾ ਭਾਜੀ ਲੱਕੀ ਬੰਦੇ ਜਿਹੜੇ ਤੁਹਾਨੂੰ ਮਿਹਨਤ ਵੀ ਕਰਾ ਗਿਆ ਉਹ, ਦੇਖ ਲਾ ਨਾ ਮਤਲਬ।
ਨਹੀਂ, ਉਹ ਬੰਦੇ ਨੇ ਸਾਨੂੰ ਜਿੱਦਾਂ ਮੇਰਾ ਪੇਂਡੂ ਇੱਕ ਮੁੰਡਾ ਮੇਰਾ ਘੜੀ ਕੁ ਪਿੱਛੋਂ ਗਿੱਟਾ ਫੜ ਲਵੇ, ਘੜੀ ਕੁ ਪਿੱਛੋਂ ਗਿੱਟਾ ਫੜ ਲਵੇ।
ਹੂੰ ਹੂੰ।
ਉਹ ਨਾ ਜਿੱਦਾਂ ਰਨਿੰਗ ਕਰਦੇ ਪਿਆ ਸੀ ਭਾਜੀ ਹੁਣੀ, ਭਾਜੀ ਨੇ ਦੇਖਿਆ ਮੈਨੂੰ ਖੇਡਦੇ ਨੂੰ ਤਾਂ ਫਿਰ ਮੈਨੂੰ ਉਹਨੇ ਆਣ ਕੇ ਕਿਹਾ ਵੀ ਤੇਰਾ ਹਰੇਕ ਵਾਰੀ ਇਹ ਬੰਦਾ ਇਦਾਂ ਹੀ ਗਿੱਟਾ ਫੜੀ ਜਾਂਦਾ, ਵੀ ਤੂੰ ਆਪਣਾ ਦਿਮਾਗ ਨਹੀਂ ਲਾਉਂਦਾ।
ਹਾਂਜੀ। ਹਾਂਜੀ।
ਫਿਰ ਉਹਨੇ ਮੈਨੂੰ ਦੱਸਿਆ, ਫਿਰ ਮੈਂ ਉਹਦੇ ਕੋਲੋਂ ਜੱਫਾ ਖਾਣੋਂ ਹਟ ਗਿਆ ਸੀ। ਉਹ ਸਾਨੂੰ
ਵੀ ਜਾਣੀ ਇੱਕ ਵਾਰੀ ਜਿਹੜੀ ਗਲਤੀ ਕੀਤੀ ਉਹ ਦੁਬਾਰਾ ਨਹੀਂ ਕਰਨੀ।
ਹਾਂ, ਉਹ ਜਿੱਦਾਂ ਗਰਾਊਂਡ 'ਚ ਆਉਂਦਾ ਹੁੰਦਾ ਸੀ, ਜਦੋਂ ਸਾਡੇ ਪਿੰਡ ਵਿਆਹ ਹੁੰਦਾ, ਜਦੋਂ ਸਾਡੇ ਪਿੰਡ ਆਉਣਾ ਉਹਨੇ, ਫਿਰ ਉਹਨੇ ਗਰਾਊਂਡ 'ਚ ਆਉਣਾ।
ਕੋਈ ਯਾਦਗਾਰੀ ਹੋਵੇ ਭਾਜੀ, ਜਿੱਦਾਂ ਕੋਈ ਸਪੈਸ਼ਲ, ਜਿੱਦਾਂ ਉੱਥੇ ਗਰਾਊਂਡ 'ਚ ਡੇਲੀ ਆਉਂਦੇ ਹੁੰਦੇ ਸੀ ਉੱਥੇ ਮਿਹਨਤ ਕਰਨ ਜਦੋਂ ਪਿੰਡ ਆਉਂਦੇ ਹੁੰਦੇ ਸੀ ਤੁਹਾਡੇ?
ਜਦੋਂ ਉਹ ਪਿੰਡ ਆਉਂਦਾ ਹੁੰਦਾ ਸੀ, ਤਕਰੀਬਨ ਡੇਲੀ ਆਉਂਦਾ ਹੁੰਦਾ ਸੀ ਸ਼ਾਮ ਨੂੰ ਉਹ।
ਅੱਛਾ ਜੀ।
ਹਾਂ, ਪਿੰਡ ਦੇ ਵਿੱਚ ਹੀ ਇਹਦਾ ਨਾਲ ਹੀ ਸਾਡੀ ਸਾਈਡ ਤੇ ਇੱਕ ਗਰਾਊਂਡ ਬਣੀ ਹੁੰਦੀ ਸੀ ਸਕੂਲ ਦੇ ਵਿੱਚ, ਉੱਥੇ ਉਹਨੇ ਆਉਣਾ ਹੀ ਆਉਣਾ।
ਹਾਂਜੀ। ਠੀਕ ਆ।
ਹਾਂ।
ਸਹੀ ਆ, ਸਹੀ ਆ ਭਾਜੀ। ਮੈਂ ਕਹਿੰਦਾ ਬਾਹਲੇ ਭਾਜੀ ਲੱਕੀ ਬੰਦੇ ਆ। ਹੁਣ ਜਿੱਦਾਂ ਸਾਡੇ ਵਰਗੇ ਅਸੀਂ ਭਾਜੀ ਦੇਖਿਆ ਨਹੀਂ, ਛੋਟੇ ਸੀਗੇ ਹਨਾ, ਤੇ ਤੁਸੀਂ ਤਾਂ ਤੁਹਾਨੂੰ ਮਿਹਨਤ ਕਰਾਈ ਆ, ਤੁਹਾਡੇ ਪਿੰਡ ਤੁਸੀਂ ਮਿਲੇ ਆ ਭਾਜੀ ਹਨਾ।
ਹੂੰ। ਨਹੀਂ, ਬਹੁਤ ਵਧੀਆ।
ਬਾਹਲੀ ਤਗੜੀ ਗੇਮ ਸੀ ਭਾਜੀ, ਉਹ ਮੇਰੇ ਹਿਸਾਬ ਨਾਲ ਸਾਰਿਆਂ ਦੇ ਆਈਡੀਅਲ ਆ ਹਨਾ ਉਹ।
ਨਹੀਂ ਨਹੀਂ, ਬਹੁਤ ਤਗੜਾ ਸੀ ਉਹ ਭਾਈ।
ਹਾਂ, ਤੇ ਜਾਫੀ ਭਾਜੀ, ਜਾਫੀ ਕਿਹੜਾ ਵਧੀਆ ਹੁੰਦਾ ਸੀ ਤੁਹਾਨੂੰ ਲੱਗਦਾ?
ਉਸ ਟਾਈਮ ਦੇ ਯਾਰ, ਉਸ ਟਾਈਮ ਤਾਂ ਅਸੀਂ ਦੇ ਬਥੇਰੇ ਜਾਫੀ, ਜਿੱਦਾਂ ਹੁਣ ਜਿੱਦਾਂ ਆਪਾਂ ਵਧੀਆ ਆਪਾਂ ਕਾਂਜਲੇ ਸਿਕੰਦਰ ਭਾਈ ਨੂੰ ਮੰਨਦੇ ਆ, ਕੀਪੇ ਨੂੰ ਸੁਰਖਪੁਰੀਏ ਨੂੰ ਮੰਨਦੇ ਹਾਂ।
ਹਾਂਜੀ। ਬਿਲਕੁਲ ਬਿਲਕੁਲ।
ਕੀਪਾ ਭਾਈ ਬਹੁਤ ਬੰਦਾ ਵਧੀਆ ਸੀਗਾ ਹਨਾ, ਡੀਏਵੀ ਕਾਲਜ ਉਹ ਖੇਡਦਾ ਰਿਹਾ, ਉੱਦਾਂ ਵੀ ਬਹੁਤ ਵਧੀਆ ਵਧੀਆ ਸੀਗਾ।
ਨਹੀਂ ਨਹੀਂ, ਉਹਦਾ ਆਪਣੇ ਵੀ ਭਾਜੀ ਫੇਵਰਟ ਸੀ ਪੂਰਾ। ਹਾਂ, ਬੰਦਾ ਵੀ ਵਧੀਆ ਸੀ ਭਾਜੀ, ਸੁਭਾਅ ਵੀ ਵਧੀਆ ਭਾਜੀ ਦਾ, ਕੀਪੇ ਭਾਈ ਦਾ।
ਹਾਂ, ਠੀਕ ਆ। ਹਾਂ, ਇਹਨਾਂ ਸਾਲੋਂ ਥੋੜੇ ਜਿਹੇ ਸਾਡੇ ਮੈਚ ਵੀ ਲੱਗੇ ਆ ਚਲੋ, ਤੇ ਪਰ Player ਵੀ ਵਧੀਆ ਹੁੰਦੇ ਸੀਗੇ।
ਹਾਂ। ਹਾਂਜੀ। Player ਦੇ ਨਾਲ ਨਾਲ ਇਨਸਾਨ ਹੋਣਾ ਵੀ ਭਾਜੀ ਵਧੀਆ ਜ਼ਰੂਰੀ ਆ ਕਿ ਨਹੀਂ?
ਹਾਂਜੀ, ਨਹੀਂ, ਬਹੁਤ ਵਧੀਆ ਬੰਦੇ ਸੀ।
ਹਾਂ। ਤੇ
ਆਪਾਂ ਇਹਨਾਂ ਦੀ ਕਦਰ ਕਰਦੇ ਆ, ਇਹ ਬੰਦੇ ਬਹੁਤ ਵਧੀਆ ਹੁੰਦੇ ਸੀ। ਕਦੀ ਕਿਸੇ ਨੂੰ ਹਾਂ ਚਲੋ ਇਹ ਸੀਨੀਅਰ ਹੁੰਦੇ ਸੀ, ਜੇ ਮੈਂ ਕਬੱਡੀ ਵੀ ਪਾਉਣ ਜਾਂਦਾ ਸੀ, ਕਦੀ ਇਹਨਾਂ ਨੇ ਥੱਪੜ ਥੁੱਪੜ ਨਹੀਂ ਮਾਰੇ ਹੁੰਦੇ ਸੀ, ਤੇ ਉਦਾਂ ਜੇ ਹੱਥ ਹੁੱਥ ਲੱਗ ਜਾਣਾ ਭੱਜ ਜਾਣਾ, ਇਹਨਾਂ ਨੇ ਸਾਨੂੰ ਕਹਿਣਾ ਵੀ ਤੁਸੀਂ ਸਾਡੀ ਬੇਇੱਜ਼ਤੀ ਕਰਦੇ ਕੁੜੀ ਜਾਓ, ਸਾਨੂੰ ਹੱਥ ਨਾ ਲਾਇਆ ਕਰੋ ਹਨਾ।
ਹਾਂਜੀ। <laughs> ਸਹੀ ਆ, ਸਹੀ ਆ। ਠੀਕ ਹੈ। ਉਦੋਂ ਭਾਜੀ ਫੇਰ ਜਿੱਦਾਂ ਹੁਣ ਇਹ ਤਾਂ ਹੋ ਗਿਆ ਆਪਣੇ ਜਿਹੜੇ ਤੁਹਾਡੇ ਤੁਸੀਂ ਜਿਹਨਾਂ ਨੂੰ ਫੋਲੋ ਕਰਦੇ ਜਾਂ ਤੁਹਾਨੂੰ ਵਧੀਆ ਲੱਗਦੇ ਸੀ, ਉਦੋਂ ਫਿਰ ਜਿਹੜੇ ਜਾਂ 65 ਦੇ ਵਿੱਚ ਜਾਂ 70 'ਚ ਓਪਨ 'ਚ ਵਧੀਆ Player ਕਿਹੜੇ ਹੁੰਦੇ ਸੀ ਉਦਾਂ ਜਿਹੜੇ ਆਪਣੇ ਇਲਾਕੇ 'ਚ ਜਾਂ ਪੂਰੇ ਏਰੀਏ 'ਚ ਲਾ ਲਓ ਪੰਜਾਬ 'ਚ ਵੀ ਕਿਹੜੇ ਕਿਹੜੇ 65 ਦੇ ਵਿੱਚੋਂ ਕਿਹੜੇ ਵਧੀਆ Player ਹੁੰਦੇ ਸੀ ਉਦੋਂ?
65 ਦੇ ਵਿੱਚ ਕਕਰਾਲੇ ਤੋਂ ਧੀਰਾ ਹੁੰਦਾ ਸੀਗਾ, ਉਹਨਾਂ ਦੀ ਟੀਮ ਆਉਂਦੀ, ਬਾਜਾ ਹੁੰਦਾ ਸੀਗਾ ਇੱਧਰ ਪੰਜ ਗਰਾਈਆਂ ਦਾ, ਉਹਨਾਂ ਦੀ ਟੀਮ ਵਧੀਆ ਕੋੜ ਕਰੋੜ ਦੀ ਟੀਮ ਹੁੰਦੀ ਸੀਗੀ।
ਹਾਂਜੀ। ਹਾਂਜੀ।
ਤੇ ਫਿਰ ਆਪਣੇ ਹੁੰਦੀ ਸੀ ਲੰਨੀਆਂ ਦੀ ਟੀਮ ਬਹੁਤ ਵਧੀਆ ਹੁੰਦੀ ਸੀਗੀ।
ਹਾਂ।
ਠੀਕ ਆ, ਕਾਕੜਾਂ ਦੀ ਟੀਮ ਵਧੀਆ ਹੁੰਦੀ ਸੀ, ਰਾਜੇ ਹੋਣੀ ਬਣਾਉਂਦੇ ਹੁੰਦੇ।
Player ਭਾਜੀ ਕਿਹੜੇ ਵਧੀਆ ਸੀ ਉਹਨਾਂ 'ਚ? Player ਕਿਹੜੇ ਕਿਹੜੇ ਹੁੰਦੇ ਸੀ?
Player ਜਿੱਦਾਂ ਹੁਣ ਢੰਡੋਵਾਲ ਤੋਂ ਮੋਟਾ ਮੁੰਡਾ ਖੇਡਦਾ ਰਿਹਾ ਵਧੀਆ, ਤਕਲਾ ਖੇਡਦਾ ਰਿਹਾ, ਅਮਨਾ ਖੇਡਦਾ ਰਿਹਾ, ਬੁੱਗਾ ਵੀ ਖੇਡਦਾ ਰਿਹਾ ਉਧਰੋਂ।
ਹਾਂ। ਹਾਂ। ਹਾਂ।
ਠੀਕ ਆ ਜੀ, ਲੱਲੀਆਂ ਦਾ ਮੁੰਡਾ ਜੋਧਾ ਹੁੰਦਾ ਸੀਗਾ, ਜੱਗਾ ਹੁੰਦਾ ਸੀਗਾ, ਮਾਨਕ ਹੁੰਦਾ ਸੀਗਾ।
ਹਾਂਜੀ। ਹਾਂਜੀ। ਹਾਂ।
ਠੀਕ ਹੈ ਜੀ, ਸਾਡੀ ਟੀਮ ਵਧੀਆ ਹੁੰਦੀ ਸੀਗੀ।
ਹਾਂਜੀ।
ਹੁਣ ਬਿੰਦਾ ਹੋ ਗਿਆ, ਝੰਮਾ ਹੋ ਗਿਆ, ਬਿੱਟੂ ਉਹ ਲੋਧੀਪੁਰ ਤੋਂ ਹੁੰਦਾ ਸੀਗਾ।
ਹੂੰ। ਹਾਂ।
ਉਹਨਾਂ ਦੀ ਟੀਮ ਵੀ ਪੂਰਾ ਸਿਰਾ ਹੁੰਦੀ ਸੀਗੀ।
ਹਾਂਜੀ।
ਠੀਕ ਆ, ਰੁੜਕੀ ਤੋਂ ਜਿੰਦੂ ਹੁੰਦਾ ਸੀਗਾ।
ਹਾਂ।
ਇੰਦਰਜੀਤ ਹੁੰਦਾ ਸੀ ਭਾ ਇੱਕ।
ਹਾਂ।
ਤੇ ਉਹਨਾਂ ਦੀ ਟੀਮ ਵੀ ਪੂਰਾ ਵਧੀਆ ਹੁੰਦੀ ਸੀ। ਬਾਅਦ 'ਚ ਹਾਂ, ਸੋਹਣ ਹੋ ਗਿਆ।
ਇੰਦਰਜੀਤ ਭਾਈ ਤਾਂ ਇੱਥੇ ਹੀ ਆ ਨਾ? ਹਾਂ।
ਠੀਕ ਆ, ਇਹਨਾਂ ਦੀ ਟੀਮ ਵੀ ਪੂਰੀ ਵਧੀਆ ਰਹੀ ਆ।
ਅੱਛਾ ਭਾਈ, ਸੋਹਣ ਭਾਜੀ ਹੋ ਗਿਆ, ਹੋਰ ਕਿਹੜੇ ਸੀ ਬੰਦੇ ਭਾਜੀ?
ਉਹਨਾਂ ਨਾਲ ਜੰਡੂ ਸਿੰਘ ਤੋਂ ਦੋ ਮੁੰਡੇ ਖੇਡਦੇ ਹੁੰਦੇ ਸੀ, ਜਿੱਦਾਂ ਕਾਢੀ, ਸੇਠੀ, ਉਹ ਵੀ ਬਹੁਤ ਵਧੀਆ ਖੇਡੇ, ਸਿਰਾ ਹੀ ਖੇਡੇ ਉਹ ਵੀ ਦੋਨੇ ਜਣੇ।
ਕਾਡੀ ਭਾਈ ਆ। ਹਾਂ ਹਾਂ ਹਾਂ, ਪੂਰੇ ਭਾਈ।
ਉਹ ਵੀ ਰੁੜਕੀ ਉਹਨੂੰ ਖੇਡਦੇ ਰਹੇ। ਜਦੋਂ ਸੇਠੀ ਦਾ ਕਾਢੀ ਦੋਨੇ ਰਲੇ ਆ, ਉਦੋਂ ਤਕਰੀਬਨ ਇਹਨਾਂ ਸਾਰੀਆਂ ਟੀਮਾਂ ਹਰਾਈਆਂ ਆ।
ਹਾਂ। ਓਕੇ। ਉਹਨਾਂ ਦੇ ਆਉਣ ਨਾਲ ਦੀ ਟੀਮ ਪੂਰੀ ਤਗੜੀ ਹੋ ਗਈ।
ਸਾਨੂੰ ਵੀ ਹਰਾਉਂਦੇ ਰਹੇ ਆ, ਪੂਰੀ ਸਟਰੋਂਗ ਹੋ ਗਈ ਸੀਗੀ।
ਹੂੰ।
ਤੇ ਸਾਨੂੰ ਵੀ ਹਰਾਉਂਦੇ ਰਹੇ, ਅਸੀਂ ਵੀ ਇਹਨਾਂ ਨੂੰ ਹਰਾਉਂਦੇ ਰਹੇ। ਵਿੱਚ ਢੰਡਿਆਂ ਦੀ ਟੀਮ ਵਧੀਆ ਹੁੰਦੀ ਸੀ, ਵਿੱਚ ਢੰਡੇ ਵਾਲਿਆਂ ਸਾਨੂੰ ਵੀ ਹਰਾਉਂਦੇ ਰਹੇ, ਅਸੀਂ ਵੀ ਉਹਨਾਂ ਨੂੰ ਹਰਾਉਂਦੇ ਰਹੇ।
ਹੂੰ। ਉਦੋਂ ਤੁਹਾਡੇ Player ਕਿਹੜੇ ਸੀ ਭਾਜੀ? ਉਦੋਂ ਤੁਹਾਡੇ Player ਕਿਹੜੇ ਸੀ ਤੁਹਾਡੇ?
ਸਾਡੀ ਵੱਲੋਂ ਬਿੱਟੂ ਭਾਈ ਖੇਡਦਾ ਰਿਹਾ, ਮੁੰਡਾ ਹੁੰਦਾ ਸੀ ਕਰਾਲੀ ਤੋਂ ਮਾਨਕ ਖੇਡਦਾ ਰਿਹਾ, ਜੋਧਾ ਖੇਡਦਾ ਰਿਹਾ, ਜੱਗਾ ਖੇਡਦਾ ਰਿਹਾ।
ਹਾਂਜੀ।
ਮੇਰੇ ਪਿੰਡੋਂ ਢਿੱਲੂ ਹੁੰਦਾ ਸੀ ਮੁੰਡਾ, ਮਾਧੋਪੁਰ ਤੋਂ ਸੋਨੂ ਹੁੰਦਾ ਸੀ ਸਾਡੇ ਨਾਲ, ਮੰਗਾ ਮੰਗਾ ਹੁੰਦਾ ਸੀ ਰੁੜਕੀ ਹਨਾ, ਵੀਰੂ ਹੁੰਦਾ ਸੀ ਬਸੀ ਤੋਂ।
ਹੂੰ। ਇਹ ਆਹੋ ਤੁਸੀਂ ਦੱਸਿਆ ਅੱਗੇ ਵੀ, ਹਾਂ। ਹਾਂਜੀ। ਹਾਂਜੀ ਹਾਂਜੀ। ਇਹ ਹੋ ਗਏ 65 ਤੇ 70, 70 ਦੇ ਭਾਜੀ, 70 ਦੇ ਵੀ ਸੇਮ ਹੀ ਹੋਣੇ Player, ਇਹੀ ਗਾਂਹ ਚੱਲ ਗਏ, ਸੇਮ ਹੀ ਚੱਲ ਗਏ ਹਨਾ Player ਗਾਂਹ ਇਹ।
ਸੇਮ ਹੀ ਸੇਮ ਹੀ ਇਹੀ, ਹਾਂ ਸੇਮ ਹੀ ਚੱਲ ਗਿਆ ਹਾਂ।
ਤੇ ਫਿਰ ਓਪਨ ਦੇ ਤੇ ਫਿਰ ਆਪਾਂ ਗਾਂਹ ਰਲ ਗਏ ਇੱਕ ਟੀਮਾਂ ਦੇ ਨਾਲ ਹਨਾ।
ਉਹ ਤਾਂ ਬੰਦੇ ਦਾ ਰਲ ਕੇ ਖੇਡੇ ਆ ਹਨਾ ਸਾਰੀਆਂ।
ਓਕੇ ਓਕੇ ਭਾਜੀ ਠੀਕ ਆ। ਫਿਰ ਬਾਕੀ ਉਦੋਂ ਭਾਜੀ, ਉਦੋਂ ਤੋਂ ਲੈ ਕੇ ਹੁਣ ਤੱਕ ਜਿੱਦਾਂ ਹੁੰਦਾ ਨੀ ਕੋਈ ਬੰਦਾ ਆਪਣੇ ਨਾਲ ਖੜਦਾ, ਕੋਈ ਸਾਥ ਵੀ ਦਿੰਦੇ ਤੇ ਕਈ ਆਪਾਂ ਨੂੰ ਪਿੱਛੇ ਨੂੰ ਵੀ ਖਿੱਚਦੇ ਆ, ਤੇ ਨਾਂ ਲੈਣਾ ਚਾਹੁੰਦੇ ਹੋ ਤੁਸੀਂ ਉਹ ਬੰਦਿਆਂ ਦਾ?
ਨਹੀਂ, ਮੈਂ ਨਾਂ ਤਾਂ ਨਹੀਂ ਲੈਣਾ ਚਾਹੁੰਦਾ। ਪਿੰਡੋਂ ਬੰਦਿਆਂ ਨੇ ਮੇਰਾ ਸਾਥ ਵੀ ਬਹੁਤ ਦਿੱਤਾ ਤੇ ਚਲੋ ਲੱਤਾਂ ਵੀ ਬਥੇਰੇ ਬੰਦਿਆਂ ਨੇ ਖਿੱਚੀਆਂ ਆ।
ਹਾਂ। ਹਾਂਜੀ ਹਾਂਜੀ।
ਪਰ ਇੱਥੇ ਆਪਣੇ ਭਾਜੀ ਹੁਣੀ ਨਿੱਜਰਾਂ ਤੋਂ ਹੁੰਦੇ ਸੁੱਖੇ ਭਾਈ ਹੁਣਾਂ ਨੇ, ਉਹਨਾਂ ਨੇ ਸਾਨੂੰ ਪਹਿਲੀ ਵਾਰੀ ਕੈਨੇਡਾ ਭੇਜਿਆ, ਆਪਾਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਮੇਰੇ ਪਿੰਡੋਂ ਸੀਗਾ ਪੰਮਾ ਭਾਜੀ, ਉਹਨਾਂ ਨੇ ਟੀਮ ਬਣਾਈ ਸੀਗੀ, ਉਹਨਾਂ ਨੇ ਮੈਨੂੰ ਪਹਿਲੇ ਸਾਲ ਸੱਦਿਆ ਸੀਗਾ ਇਹਨਾਂ ਨੇ ਸਹਿਯੋਗ ਦੇ ਨਾਲ।
ਹਾਂਜੀ। ਹਾਂ।
ਆਪਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਨੇ ਆਪਣਾ ਬੜਾ ਸਾਥ ਦਿੱਤਾ।
ਹਾਂਜੀ।
ਇੱਕ ਕੈਨੇਡਾ ਤੋਂ ਆਪਣੇ ਰੋਡਾ ਭਾਜੀ ਆ ਆਪਣੇ, ਜੱਗਾ ਭਾਜੀ ਕਹਿੰਦੇ ਉਹਨੂੰ, ਉਹਨਾਂ ਨੇ ਆਪਣਾ ਸਾਥ ਦਿੱਤਾ ਜਦੋਂ ਵੀ ਕਿਤੇ ਮੈਨੂੰ ਲੋੜ ਪੈਂਦੀ ਹੁੰਦੀ ਸੀ, ਉਹ ਆਪਣੀ ਹੈਲਪ ਕਰਦੇ ਰਹੇ।
ਹਾਂਜੀ। ਹਾਂਜੀ। ਓਕੇ। ਨਹੀਂ ਨਹੀਂ ਭਾਜੀ, ਜਿਹੜੇ ਆਪਣੇ ਔਖੇ ਟਾਈਮ 'ਚ ਖੜਦੇ ਰਹੇ ਬੰਦੇ, ਉਹਨਾਂ ਨੂੰ ਹਮੇਸ਼ਾ ਚੇਤੇ ਰੱਖਣਾ ਚਾਹੀਦਾ ਕਿ ਨਹੀਂ?
ਨਹੀਂ, ਆਪਾਂ ਇਹਨਾਂ ਬੰਦਿਆਂ ਦੇ ਬੜੇ ਧੰਨਵਾਦ ਹੈ ਜੀ, ਜਿੱਦਾਂ ਨਿੱਜਰਾਂ ਵਾਲੇ ਸੁੱਖੇ ਭਾਜੀ ਉਹਨਾਂ ਦਾ ਵੀ, ਉਹਨਾਂ ਨੇ ਆਪਾਂ ਨੂੰ ਪਹਿਲੇ ਸਾਲ ਸੱਦਿਆ।
ਹਾਂ। ਬਾਕੀ ਭਾਜੀ ਤੁਸੀਂ ਜਿੱਦਾਂ ਕੋਈ ਆਪਣੇ ਜਿਹੜੀ ਹੁਣ ਨਵੀਂ ਜਨਰੇਸ਼ਨ ਖੇਡ ਰਹੇ ਆ, ਕਿਉਂਕਿ ਤੁਸੀਂ ਤਾਂ ਭਾਜੀ ਕਬੱਡੀ ਜਿੱਦਾਂ ਵੀ ਪੜ੍ਹੀ ਵੀ ਆ ਨਾਲ ਕਹਿ ਸਕਦੇ, ਖੇਡੀ ਵੀ ਆ ਤੇ ਪੜ੍ਹੀ ਵੀ ਆ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਆਉਣ ਵਾਲੇ ਪਲੇਅਰਾਂ ਨੂੰ?
ਹੂੰ ਹੂੰ। ਯਾਰ ਆਉਣ ਵਾਲੀ ਹੁਣ ਮੈਂ ਜਿੱਦਾਂ ਦੇਖਦਾ ਹੁੰਦਾ ਆ, ਜਿੱਦਾਂ ਇੱਕ ਟੀਮ ਦੇ ਕੋਲ ਘੱਟੋ ਘੱਟ ਨਹੀਂ 6 ਰੇਡਰ ਹੁੰਦੇ ਆ, ਠੀਕ ਆ, ਉਹ 6 ਰੇਡਰਾਂ ਤੋਂ ਵੀ ਯਾਰ ਆਪਣੀ ਕਬੱਡੀ ਨਹੀਂ ਪੈਂਦੀ।
ਹਾਂਜੀ। ਹਾਂ। ਹਾਂਜੀ।
ਠੀਕ ਆ ਜੀ, ਜਦੋਂ ਸਾਡਾ ਟਾਈਮ ਹੁੰਦਾ ਸੀ ਅਸੀਂ 2 ਰੇਡਰ ਹੁੰਦੇ ਸੀ, 2 ਪਾਈ ਦਾ ਹੁੰਦਾ ਸੀ।
ਜਾਂ ਇਕੱਲਾ ਹੀ ਹੁੰਦਾ ਸੀ, ਇੱਕ ਹੀ ਹੁੰਦਾ ਸੀ ਭਾਜੀ ਹਨਾ ਜ਼ਿਆਦਾ?
ਹੂੰ। ਹੁਣ ਇਹ ਨਹੀਂ ਪਤਾ ਵੀ ਇਹ ਦਿਲ ਪਾਵਰ ਨਹੀਂ ਰੱਖਦੇ ਜਾਂ ਕੀ ਚੱਕਰ ਆ, ਮਿਹਨਤ ਨਹੀਂ ਜ਼ਿਆਦਾ ਰੱਖਦੇ ਜਾਂ ਕਿੱਦਾਂ ਆ ਹਨਾ, ਪਰ ਇਹਨਾਂ ਦਾ ਸਟੈਮਿਨਾ ਪੂਰਾ ਹੈ ਨਹੀਂ ਜਿੱਦਾਂ ਪਹਿਲੇ ਪਲੇਅਰਾਂ ਵਿੱਚ ਹੁੰਦਾ ਸੀਗਾ।
ਹਾਂਜੀ ਹਾਂਜੀ। ਹਾਂ। ਹਾਂਜੀ ਹਾਂਜੀ।
ਪਹਿਲੇ Player 2 ਰੇਡਰ ਹੁੰਦੇ ਸੀਗੇ, 20 5 20 ਦਾ ਮੈਚ ਖੇਡ ਜਾਂਦੇ ਹੁੰਦੇ ਸੀ।
ਹਾਂ। ਬਿਲਕੁਲ ਬਿਲਕੁਲ ਭਾਜੀ, ਸਹੀ ਗੱਲ ਹੈ।
ਹਾਂ, ਮੈਂ ਤਾਂ ਇਹ ਗੱਲ ਕਹਿੰਦਾ ਵੀ ਜਿੰਨੀ ਆਪਾਂ ਮਿਹਨਤ ਦੇ ਜ਼ੋਰ ਲਾਵਾਂਗੇ ਉਹਦੇ ਨਾਲ ਦੀ ਰੀਸ ਨਹੀਂ, ਲੌਂਗ ਟਾਈਮ ਜਾਊਗਾ।
ਹਾਂ, ਰੀਸ ਨਹੀਂ, ਬੰਦਾ ਲੌਂਗ ਟਾਈਮ ਜਾਊਗਾ।
ਹੁਣ ਜਿਹੜੇ ਪੁਰਾਣੇ Player ਸੀਗੇ ਉਹ 10 10 15 15 ਸਾਲ ਖੇਡ ਗਏ।
ਹਾਂ।
ਹੁਣ ਦੁੱਲਾ ਭਾ ਸੀਗਾ ਸੁਰਖਪੁਰ ਤੋਂ ਹਨਾ, ਉਹ ਲੰਬੀ ਕਬੱਡੀ ਖੇਡਿਆ।
ਹਾਂ ਬਿਲਕੁਲ।
ਕਿੰਦਾ ਭਾ ਲੰਬੀ ਕਬੱਡੀ ਖੇਡਿਆ ਹਨਾ।
ਬਿਲਕੁਲ ਜੀ ਬਿਲਕੁਲ। ਹਾਂ, ਸਹੀ ਗੱਲ ਹੈ।
ਤੇ ਇਦਾਂ ਹੀ ਜੇ ਮਿਹਨਤ ਕਰਨਗੇ, ਲੰਬੀ ਕਬੱਡੀ ਖੇਡ ਸਕਦੇ ਨੇ। ਤਾਂ ਮੇਰੇ ਖਿਆਲ 'ਚ ਜਿਹੜਾ ਹੁਣ Player ਉੱਠਦਾ ਆ, ਉਹ 3 ਕੁ ਸਾਲ, 4 ਕੁ ਸਾਲ ਖੇਡਦਾ, 3 ਕੁ ਸਾਲ ਖੇਡਦਾ ਆ।
ਹਾਂ।
ਉਹ ਤੋਂ ਵੱਧ ਕੋਈ ਖੇਡਦਾ ਨਹੀਂ ਆ।
ਸਹੀ ਗੱਲ ਹੈ ਭਾਜੀ। ਠੀਕ ਹੈ ਭਾਜੀ, ਬਹੁਤ ਬਹੁਤ ਭਾਜੀ ਧੰਨਵਾਦ।
ਓਕੇ ਭਾਈ, ਸਾਰਿਆਂ ਨੂੰ ਧੰਨਵਾਦ।
ਸਮਾਂ ਦੇਣ ਲਈ। ਹਾਂਜੀ।
ਕੋਈ ਗਲਤੀ ਹੋ ਗਈ ਹੋਵੇ, ਕਿਸੇ ਨੂੰ ਗਲਤ ਕਿਹਾ ਹੋਵੇ,
ਹਾਂ, ਬਿਲਕੁਲ ਬਿਲਕੁਲ ਜੀ, ਮਾਫੀ ਕਰਨਾ ਜੀ। ਓਕੇ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।